ਸ਼ਾਇਦ ਅੱਜ ਤੱਕ ਕਦੇ ਤੁਸੀਂ ਘਰ ਦੇ ਵਿੱਚ ਬੈਠ ਕੇ ਔਲੇ ਦੇ ਦਰਖਤ ਸ਼ਾਇਦ ਹੀ ਦੇਖੇ ਹੋਣ, ਔਰ ਇਹ ਤਸਵੀਰਾਂ ਨੇ ਲਾਈਵ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਛੋਟੇ ਛੋਟੇ ਜਿਹੜੇ ਔਲੇ ਹੈਗੇ ਨੇ, ਆਰਗੈਨਿਕ ਔਲੇ ਹੈਗੇ ਨੇ। ਕਹਿੰਦੇ ਨੇ ਵੀ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਹੈ।
ਇਹਨੂੰ ਕਹਿੰਦੇ ਆ ਦੁੱਖ ਤੋੜ ਮੂੰਹ ਖੋਲ, ਠੀਕ ਹੈ, ਜੂਸ ਅਸੀਂ ਇਹਨੂੰ ਕਹਿੰਦੇ ਆ।
ਉਹ ਕਿਵੇਂ ਜੀ? ਦੁੱਖ ਤੋੜ ਤੇ ਸਮਝ ਲੱਗਦੀ ਵੀ ਮੂੰਹ ਖੋਲ ਕਿਵੇਂ ਜੀ?
ਮਤਲਬ ਇਹਦੇ ਵਿੱਚ ਆਪਾਂ ਕਹੀਏ ਕਿ ਤੰਦਰੁਸਤੀ ਦਾ ਮੂੰਹ ਖੁੱਲਦਾ, ਦੁੱਖ ਜਿੰਨੇ ਤੁਹਾਡੇ ਨੇ, ਉਹ ਦੁੱਖ ਤਕਲੀਫਾਂ ਜਿੰਨੀਆਂ ਨੇ ਤੁਹਾਡੀਆਂ, ਉਹ ਖਤਮ।
ਮਲਾਈਕਾ ਅਰੋੜਾ ਨੂੰ ਕਿਸੇ ਨੇ ਪੁੱਛਿਆ ਸੀ, ਉਹਦੇ ਫੈਨ ਨੇ, ਕਿਹੜੀ ਚੀਜ਼, ਕਿਉਂਕਿ 50 51 ਸਾਲ ਦੇ ਹੋ ਗਏ ਨੇ ਮਲਾਈਕਾ ਅਰੋੜਾ, ਉਹ ਹਜੇ ਵੀ ਐਂ ਲੱਗਦਾ ਵੀ 17 18 ਸਾਲ ਦੀ ਕੁੜੀਆਂ ਦੇ ਬਰਾਬਰ ਦੀ ਉਹਨਾਂ ਦੀ ਸਕਿਨ ਲੱਗਦੀ ਹੈ। ਤਾਂ ਉਹਨਾਂ ਨੇ ਦੱਸਿਆ ਕਿ ਮੈਂ ਸਵੇਰੇ ਸਵੇਰੇ ਔਲੇ ਦਾ ਜਿਹੜਾ ਜੂਸ ਹੈਗਾ, ਮੈਨੂੰ ਲੱਗਦਾ ਕਿ ਉਹ ਮਲਾਈਕਾ ਅਰੋੜਾ ਜਿਹੜਾ ਜੂਸ ਦਾ ਇਸਤੇਮਾਲ ਕਰਦੀ ਹੈ, ਉਹ ਜੂਸ ਤੋਂ ਬਣਾ ਰਹੇ, ਉਹ ਤਾਂ ਉਹ ਕਿਵੇਂ ਬਣਦਾ ਜੀ ਜੂਸ? ਉਹ ਵੀ ਇਹੀ ਜੂਸ ਸੀ?
ਉਹਨਾਂ ਲਈ ਤਾਂ ਇਹ ਚੀਜ਼ਾਂ ਪੋਸੀਬਲ ਹੀ ਨਹੀਂ ਹੈ। ਅਗਰ ਉਹ ਇਹ ਚੀਜ਼ਾਂ ਨੂੰ ਆਪਾਂ ਗੱਲ ਕਰੀਏ ਨਾ ਵੀ ਇਹ ਤਾਂ ਫਿਰ ਉਸ ਤੋਂ ਵੀ ਉੱਪਰ ਹੈ ਇਹ ਜੂਸ ਤਾਂ।
ਇਹ ਤੁਸੀਂ ਦੇਖੋ, ਜਿਹੜਾ ਜੂਸ ਹੈਗਾ ਦੁੱਖ ਤੋੜ ਮੂੰਹ ਖੋਲ ਤੰਦਰੁਸਤੀ ਦਾ ਜਿਹੜਾ ਜੂਸ ਹੈਗਾ ਉਹ ਬਣ ਰਿਹਾ ਹੈ।
ਇਹਦੇ ਵਿੱਚ ਪਾਣੀ ਮਿਕਸ ਕਰਨਾ ਦੋ ਤੁਸੀਂ ਗਲਾਸ, ਦੋ ਗਲਾਸ ਬਸ ਜਿੰਨੇ ਵੀ।
ਕਿੰਨਾ ਕੁ? 90 ਬਿਮਾਰੀਆਂ ਦਾ ਇਹਦੇ ਵਿੱਚ ਹੱਲ ਹੈ, ਇੰਨੀਆਂ ਬਿਮਾਰੀਆਂ ਦਾ ਹੱਲ ਹੈ ਜੀ ਇਹ ਜਿਹੜਾ ਦੁੱਖ ਤੋੜ ਮੂੰਹ ਖੋਲ ਜਿਹੜਾ ਜੂਸ ਹੈਗਾ ਤੰਦਰੁਸਤੀ ਵਾਲਾ।
90 ਕੀ, ਇਹਦੇ ਤਾਂ ਜੇ ਮੈਂ ਤੁਹਾਨੂੰ ਗਿਣਾਉਣ ਲੱਗ ਜਾਂ ਤਾਂ 150 ਹੋ ਜਾਊ। ਚਾਹੇ ਜਿੰਨੀ ਮਰਜ਼ੀ ਕ੍ਰੋਨਿਕ ਡਿਜ਼ੀਜ਼ ਹੈ, ਚਾਹੇ ਕੋਈ ਮੈਟਾਬੋਲਿਕ ਡਿਸਆਰਡਰ ਹੈ, ਕੋਈ ਸਕਿਨ ਦਾ ਡਿਸਆਰਡਰ ਹੈ, ਸੋਰੀਆਸਿਸ ਹੈ, ਜਾਂ ਆਪਾਂ ਐਗਜ਼ੀਮੇ ਦੀ ਗੱਲ ਕਰ ਲਈਏ, ਜਾਂ ਆਪਾਂ ਰਿਊਮੇਟਾਇਡ ਆਰਥਰਾਈਟਸ ਦੀ ਗੱਲ ਕਰ ਲਈਏ ਜਿਹਨੂੰ ਆਪਾਂ ਗਠੀਆ ਕਹਿੰਦੇ ਆ, ਜਿੰਨੀਆਂ ਜਿੰਨੀਆਂ ਵੀ ਆਪਾਂ ਕਹਿ ਦਈਏ ਵੀ ਥੋੜਾ ਜਿਹਾ ਜਿਨ੍ਹਾਂ ਦੀ ਪ੍ਰੋਗਨੋਸਿਸ ਬੈਡ ਹੈ, ਜਿੰਨੀਆਂ ਕ੍ਰੋਨਿਕ ਡਿਜ਼ੀਜ਼ ਨੇ, ਠੀਕ ਹੈ ਨਾ, ਅਗਰ ਆਪਾਂ ਇਹ ਜੂਸ ਦਾ ਸੇਵਨ ਕਰਦੇ ਆ ਤਾਂ ਇਹਦਾ ਤੁਹਾਨੂੰ ਅਲਟੀਮੇਟ ਰਿਜ਼ਲਟ ਮਿਲਣਗੇ। ਇਸ ਤਰ੍ਹਾਂ ਹੀ ਜੇ ਅਗਰ ਆਪਾਂ ਗੱਲ ਕਰੀਏ ਲੀਵਰ ਲਈ, ਲੀਵਰ ਲਈ ਵੀ ਬਹੁਤ ਲਾਹੇਵੰਦ ਹੈ। ਜਿੰਨਾ ਫੈਟੀ ਲੀਵਰ ਹੈ ਜਾਂ ਸਿਰੋਸਿਸ ਲੀਵਰ ਹੈ, ਜਾਂ ਕਈਆਂ ਨੂੰ ਅਨਪਚ ਰਹਿੰਦਾ ਹੈ, ਜਾਂ ਗੈਸ ਤੇਜ਼ਾਬ ਜ਼ਿਆਦਾ ਬਣਦਾ ਹੈ, ਜਾਂ ਸੰਗ੍ਰਹਿਣੀ ਦਾ ਪੇਸ਼ੈਂਟ ਹੈ ਜਿਨ੍ਹਾਂ ਨੂੰ ਬਾਰ-ਬਾਰ ਪੋਟੀ ਆਉਂਦੀ ਹੈ, ਖਾਣਾ ਖਾਂਦੇ ਪੋਟੀ ਆਉਂਦੀ ਹੈ, ਉਹਦੇ ਲਈ ਵੀ ਬਹੁਤ ਅੱਛੀ ਲਾਹੇਵੰਦ ਚੀਜ਼ ਹੈ ਇਹ। ਇਹਦੇ ਵਿੱਚ vitamin C, vitamin E, vitamin A, polyphenol, antioxidant. Antioxidant ਕੀ ਹੁੰਦੇ ਨੇ? ਜਿਹੜੇ ਆਪਾਂ ਨੂੰ ਬੁੱਢੇ ਹੋਣ ਤੋਂ ਬਚਾਉਂਦੇ ਨੇ। ਆਮਲਾ ਅੱਜ ਖਾਣਾ ਸ਼ੁਰੂ ਕਰਦੇ ਹਾਂ ਆਪਾਂ, ਸਵੇਰੇ ਹੀ ਦੇਖਦੇ ਹਾਂ ਵੀ ਆਪਾਂ ਨੂੰ ਯਾਰ ਕੁਝ ਆਪਾਂ ਸਪਾਈਡਰਮੈਨ ਤਾਂ ਬਣੇ ਨਹੀਂ, ਠੀਕ ਹੈ ਨਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਪਰ ਔਲਾ ਅਗਰ ਤੁਸੀਂ ਰੈਗੂਲੈਰਿਟੀ ਦੇ ਵਿੱਚ ਖਾ ਰਹੇ ਹੋ, ਤੁਸੀਂ 10-12 ਦਿਨ ਬਾਅਦ ਤੁਹਾਨੂੰ ਇਹਦਾ ਅਸਰ ਦਿਖਣ ਨੂੰ ਮਿਲੂਗਾ। ਕੋਸੇ ਪਾਣੀ, ਇੱਕ ਗਲਾਸ ਪਾਣੀ ਦੇ ਵਿੱਚ ਦੋ ਆਮਲਿਆਂ ਦਾ ਜੂਸ ਲੈ ਲਓ, ਇਹ ਤੁਹਾਡਾ ਪੇਟ ਦਾ ਮਸਲਾ ਵੀ ਹੱਲ ਕਰ ਦੂ, ਚਾਹੇ ਤੁਹਾਨੂੰ ਤੇਜ਼ਾਬ ਹੈ, ਗੈਸ ਹੈ, ਚਾਹੇ ਤੁਹਾਡਾ ਮੋਟਾਪਾ ਹੈ, ਉਹਦਾ ਹੀ ਮਸਲਾ ਹੱਲ ਕਰ ਦੂ। ਕਿ ਦੋਨੋਂ ਸੁਪਰ ਫੂਡ ਨੇ, ਜਦੋਂ ਇੱਕ ਤੇ ਇੱਕ ਆਪਾਂ ਮਿਲਾਉਂਦੇ ਆ, ਇਹ 11 ਬਣ ਜਾਂਦੇ ਨੇ।
ਪਹਿਲਾਂ ਬਿਲਕੁਲ ਖਾਲੀ ਸੀਗਾ ਮੇਰਾ, ਜਦੋਂ ਮੈਂ ਐਲੋਪੈਥਿਕ ਪ੍ਰੈਕਟਿਸ ਬੜੇ ਬੜੇ ਹਸਪੀਟਲਾਂ 'ਚ ਪ੍ਰੈਕਟਿਸ ਕੀਤੀ ਹੈ, ਠੀਕ ਹੈ ਨਾ, ਟ੍ਰੇਨਿੰਗ ਕੀਤੀ ਹੈ। ਤੇ ਉਸ ਤੋਂ ਬਾਅਦ ਮੈਂ ਲਾਸਟ ਤੁਸੀਂ ਇਹ ਲਗਾਓ ਕਿ ਆਹ ਅਕਤੂਬਰ ਤੋਂ ਹੀ ਸਟਾਰਟ ਕੀਤਾ, ਜਦੋਂ ਆਮਲਾ ਆਉਣਾ ਸ਼ੁਰੂ ਹੁੰਦਾ। ਆਹ ਸਾਰੀ ਨਿਊ ਗਰੋਥ ਹੈ ਇੱਥੇ, ਬਿਲਕੁਲ ਖਾਲੀ ਸੀ ਮੇਰਾ ਪਹਿਲਾਂ, ਠੀਕ ਹੈ, ਸਾਰੀ ਨਵੀਂ ਗਰੋਥ ਹੈ।
ਆਹਾ ਹਾ ਹਾ, ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਜੀ ਲੁਤਫ ਮੈਨੂੰ ਜ਼ਿੰਦਗੀ 'ਚ ਕਦੇ ਆਇਆ ਹੀ ਨਹੀਂ ਔਲੇ ਦੇ ਦਰਖਤ ਹੇਠਾਂ ਖੜ ਕੇ ਤੇ ਔਲੇ ਦਾ ਜੂਸ ਪੀਣ ਦਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇਹ ਵੀਡੀਓ ਬੜੀ ਖਾਸ ਬਣਨ ਵਾਲੀ ਹੈ। ਅਸੀਂ ਬੜੀ ਖਾਸ ਥਾਂ ਦੇ ਉੱਤੇ ਪਹੁੰਚੇ ਹਾਂ ਜਿੱਥੇ ਇੱਕ ਵਾਰ ਮੁੜ ਤੋਂ ਜਿਹੜੇ ਪੂਰੀ ਦੁਨੀਆ ਦੇ ਵਿੱਚ ਮਲੇਰਕੋਟਲੇ ਦੇ ਮਸ਼ਹੂਰ ਡਾਕਟਰ ਸ਼ਾਹਿਦ ਪਰਵੇਜ਼ ਇੱਥੇ ਪਹੁੰਚੇ ਹੋਏ ਨੇ। ਇਸ ਥਾਂ ਦੇ ਉੱਤੇ ਖਾਸ ਕਰਕੇ ਪਹੁੰਚੇ ਹੋਏ ਨੇ। ਇੱਕ ਨਵਾਂ ਫਾਰਮੂਲਾ, ਇੱਕ ਨਵਾਂ ਨੁਸਖਾ ਜਿਹੜਾ ਉਹ ਅੱਜ ਇਹਨਾਂ ਹਰੇ ਭਰੇ ਖੇਤਾਂ ਦੇ ਵਿੱਚ ਬੈਠ ਕੇ ਬਣਾ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਸ਼ਾਇਦ ਅੱਜ ਤੱਕ ਕਦੇ ਤੁਸੀਂ ਘਰ ਦੇ ਵਿੱਚ ਬੈਠ ਕੇ ਔਲੇ ਦੇ ਦਰਖਤ ਸ਼ਾਇਦ ਹੀ ਦੇਖੇ ਹੋਣ, ਔਰ ਇਹ ਤਸਵੀਰਾਂ ਨੇ ਲਾਈਵ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਛੋਟੇ ਛੋਟੇ ਜਿਹੜੇ ਔਲੇ ਹੈਗੇ ਨੇ, ਆਰਗੈਨਿਕ ਔਲੇ ਹੈਗੇ ਨੇ। ਕਹਿੰਦੇ ਨੇ ਵੀ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ, ਪਰ ਪਤਾ ਕੀ ਲੱਗਦਾ, ਕਿਵੇਂ ਲੱਗਦਾ, ਕਿਸ ਤਰੀਕੇ ਨਾਲ ਲੱਗਦਾ, ਇਹ ਅੱਜ ਸਾਰੀਆਂ ਗੱਲਾਂ ਅਸੀਂ ਕਰਨ ਆਏ ਹਾਂ। ਸਾਨੇ ਇੱਕ ਵਾਰ ਫੇਰ ਮੁੜ ਤੋਂ ਡਾਕਟਰ ਸ਼ਾਹਿਦ ਪਰਵੇਜ਼ ਸਨ, ਜਿਹੜੇ ਕਿ ਇੱਕ ਨੁਸਖਾ ਹੈਗਾ ਜਿਹੜਾ ਬਣਾ ਰਹੇ ਨੇ, ਤਾਜ਼ੇ ਔਲਿਆਂ ਦਾ ਨੁਸਖਾ। ਔਲੇ ਵੀ ਤਾਜ਼ੇ ਇੰਨੇ ਕਿ ਦਰਖਤ ਤੋਂ ਤੋੜਿਆ ਔਰ ਤੋੜ ਕੇ ਨਾਲ ਦੀ ਨਾਲ ਜਿਹੜਾ ਨੁਸਖਾ ਬਣਾ ਰਹੇ ਹੋ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਇੱਕ ਵਾਰ ਫੇਰ ਤੁਹਾਨੂੰ ਅਸੀਂ ਲੱਭ ਲਿਆ ਜੀ। ਅੱਜ ਇੰਨੀ ਠੰਡ ਦੇ ਵਿੱਚ ਵੀ ਤੁਸੀਂ ਇਸ ਵਾਲੇ ਪਾਸੇ ਔਲੇ ਦੇ ਦਰਖਤ ਹੇਠਾਂ ਤੁਸੀਂ ਬੈਠੇ ਹੋ।
ਧੰਨਵਾਦ ਜੀ। ਪਹਿਲਾਂ ਤਾਂ ਹਕੀਕਤ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰਾ ਨਮਸਕਾਰ, ਸਤਿ ਸ਼੍ਰੀ ਅਕਾਲ, ਸਲਾਮ।
ਅੱਛਾ ਡਾਕਟਰ ਸਾਹਿਬ, ਕਹਿੰਦੇ ਨੇ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ, ਉਹ ਕੀ ਕਹਾਵਤ ਹੈਗੀ? ਤੁਸੀਂ ਕਹਿ ਰਹੇ ਵੀ ਅੱਜ ਉਹ ਕਹਾਵਤ ਹੈ ਜਿਹੜੀ ਸੱਚ ਕਰਕੇ ਦਿਖਾਉਣੀ ਹੈ, ਤੇ ਇਹ ਕੀ ਬਣਾ ਰਹੇ ਹੋ ਜੀ? ਇਹ ਕੀ ਹੈ, ਕੀ ਬਣ ਰਿਹਾ?
ਇਹ ਆਪਣਾ ਜਿਸ ਤਰ੍ਹਾਂ ਆਮਲੇ ਨੇ, ਫਰੈਸ਼ ਫਰੈਸ਼ ਔਲਾ, ਸੀਜ਼ਨਲ, ਬਸ ਇਹਦਾ ਇਹੀ ਸੀਜ਼ਨ ਹੈ, ਹੁਣ ਆਮਲੇ ਦਾ ਸੀਜ਼ਨ ਹੈ, ਲਾਸਟ ਮਾਰਚ ਤੱਕ ਜਾਏਗਾ। ਜਿਹੜਾ ਇਹ ਔਲਾ ਹੈ, ਜਿਸ ਤਰ੍ਹਾਂ ਤੁਸੀਂ ਕਹਾਵਤ ਕਹੀ ਹੈ, ਇਹ ਬਿਲਕੁਲ ਕਹਾਵਤ ਸੱਚ ਹੈ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਇਹ ਬਾਅਦ ਚੋਂ ਕੰਮ ਆਉਂਦਾ। ਮਤਲਬ ਬੰਦੇ ਨੂੰ ਉਦੋਂ ਨਹੀਂ, ਜਿਸ ਤਰ੍ਹਾਂ ਹੁਣ ਆਪਾਂ ਆਮਲਾ ਅੱਜ ਖਾਣਾ ਸ਼ੁਰੂ ਕਰਦੇ ਹਾਂ, ਆਪਾਂ ਸਵੇਰੇ ਹੀ ਦੇਖਦੇ ਹਾਂ ਵੀ ਆਪਾਂ ਨੂੰ ਯਾਰ ਕੁਛ ਆਪਾਂ ਸਪਾਈਡਰਮੈਨ ਤਾਂ ਬਣੇ ਨਹੀਂ, ਠੀਕ ਹੈ ਨਾ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਪਰ ਔਲਾ ਅਗਰ ਤੁਸੀਂ ਰੈਗੂਲੈਰਿਟੀ ਦੇ ਵਿੱਚ ਖਾ ਰਹੇ ਹੋ, ਤੁਸੀਂ 10-12 ਦਿਨ ਬਾਅਦ ਤੁਹਾਨੂੰ ਇਹਦਾ ਅਸਰ ਦਿਖਣ ਨੂੰ ਮਿਲੂਗਾ, ਠੀਕ ਹੈ ਨਾ। ਇਹਦੇ ਵਿੱਚ vitamin C, vitamin E, vitamin A, polyphenol, antioxidant. Antioxidant ਕੀ ਹੁੰਦੇ ਨੇ? ਜਿਹੜੇ ਆਪਾਂ ਨੂੰ ਬੁੱਢੇ ਹੋਣ ਤੋਂ ਬਚਾਉਂਦੇ ਨੇ, ਠੀਕ ਹੈ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਮੈਗਨੀਸ਼ੀਅਮ ਹੈ, ਕੈਲਸ਼ੀਅਮ ਹੈ, ਆਇਰਨ ਹੈ, ਤੇ ਇਹ ਤੋਂ ਇਲਾਵਾ ਜੇ ਆਪਾਂ ਦੇਖੀਏ ਇਹ 'ਚ ਪੋਟਾਸ਼ੀਅਮ ਵੀ ਹੈ।
ਪਰ ਕਹਿੰਦੇ ਤਾਂ ਡਾਕਟਰ ਸਾਹਿਬ ਇਹ ਨੇ ਕਿ an apple a day makes a doctor away, ਪਰ ਤੁਸੀਂ ਤੇ ਔਲੇ ਦੀ ਬੜੀਆਂ ਤਾਰੀਫਾਂ ਕਰੀ ਜਾ ਰਹੇ ਹੋ।
ਜੇ ਤੁਸੀਂ ਐਪਲ ਦੀ ਗੱਲ ਕਰ ਲਓ ਨਾ, ਇੱਕ ਪਾਸੇ ਇੱਕ ਔਲਾ ਰੱਖ ਦਿਓ ਇੱਕ, ਐਪਲ ਨਾਲੋਂ ਤਾਂ ਬਹੁਤ ਛੋਟਾ ਹੈ।
ਜੀ ਜੀ
ਇੱਕ ਸਾਈਡ ਤੇ ਤੁਸੀਂ 30 ਐਪਲ ਰੱਖ ਦਿਓ, ਉਹਦੇ ਬਰਾਬਰ ਨੇ ਇਹਦੇ ਨਿਊਟ੍ਰੀਐਂਟ। ਹਾਂ, ਜੇ ਆਪਾਂ ਔਰੇਂਜ ਦੀ ਗੱਲ ਕਰਦੇ, ਆਪਾਂ ਮੰਨਦੇ ਹਾਂ ਨਾ ਵੀ ਸੰਤਰੇ ਦੇ ਵਿੱਚ ਬਹੁਤ ਵਧੀਆ ਵਿਟਾਮਿਨ ਸੀ ਹੈ, ਠੀਕ ਹੈ ਨਾ, ਬਹੁਤ ਜ਼ਿਆਦਾ ਵਿਟਾਮਿਨ ਸੀ ਹੈ।
ਅੱਛਾ। ਜੀ ਜੀ ਜੀ।
20 ਸੰਤਰੇ, ਇੱਕ ਔਲਾ ਬਰਾਬਰ ਹੈ ਉਹਦੇ।
ਅੱਛਾ।
ਜੇ ਆਪਾਂ ਗੱਲ ਕਰੀਏ ਅਨਾਰ ਦੀ, ਵੀ ਅਨਾਰ ਆਪਾਂ ਮੰਨਦੇ ਹਾਂ ਕਿ ਸੁਪਰ ਫੂਡ ਹੈ, ਸੁਪਰ ਫੂਡ ਦੀ ਕੈਟੇਗਰੀ 'ਚ ਆਪਾਂ ਮੰਨਦੇ ਹਾਂ ਅਨਾਰ ਨੂੰ। ਅਨਾਰ ਵੀ ਜਿਹੜਾ ਹੈ, ਜੇ ਅਨਾਰ ਦੇ ਬਰਾਬਰ ਵੀ ਰੱਖੀਏ, ਜਿਹੜੇ ਉਹਦੇ 'ਚ ਐਂਟੀਆਕਸੀਡੈਂਟ ਨੇ, ਪੋਲੀਫਿਨੋਲ ਨੇ, ਫਲੈਵੀਨੋਇਡਸ ਨੇ, ਇੱਕ ਆਮਲੇ 'ਚ ਉਹਦੇ ਨਾਲੋਂ 20 ਗੁਣਾ ਜ਼ਿਆਦਾ ਨੇ ਫਲੈਵੀਨੋਇਡਸ। ਮਤਲਬ ਆਮਲਾ ਇੱਕ ਸਾਡੇ ਸ਼ਾਸਤਰ, ayurveda ਸ਼ਾਸਤਰ ਦੇ ਵਿੱਚ ਇਹਨੂੰ ਤ੍ਰਿਦੋਸ਼ ਸ਼ਾਮਕ ਕਿਹਾ ਗਿਆ, ਇਹਨੂੰ ਰਸਾਇਣ ਦੀ ਕੈਟੇਗਰੀ 'ਚ ਰੱਖਿਆ। ਰਸਾਇਣ ਹੁੰਦਾ ਮਲਟੀਵਿਟਾਮਿਨ, ਮਤਲਬ ਇੱਕ ਇਹ ਐਂਟੀਆਕਸੀਡੈਂਟ ਹੈ ਜਿਹੜਾ ਤੁਹਾਡੀ ਏਜਿੰਗ ਨੂੰ ਸਟਾਪ ਕਰਦਾ ਹੈ। ਏਜਿੰਗ ਮਤਲਬ ਕਿ ਤੁਹਾਨੂੰ ਬੁੱਢੇ ਨਹੀਂ ਹੋਣ ਦਿੰਦਾ। ਇੱਕ ਇਹੋ ਜਿਹਾ ਰਸਾਇਣ ਹੈ ਜਿਹੜਾ ਤੁਹਾਨੂੰ ਬੁੱਢੇ ਨਹੀਂ ਹੋਣ ਦਿੰਦਾ। ਇੱਕ ਇਹਦੀ ਖੂਬਸੂਰਤੀ ਇਹ ਫਲ ਦੀ ਇਹ ਹੈ ਕਿ ਇਹ ਤ੍ਰਿਦੋਸ਼ ਨਾਸ਼ਕ ਹੈ। ਤ੍ਰਿਦੋਸ਼ ਨਾਸ਼ਕ ਕੀ ਹੈ ਵੀ ਕੋਈ ਮੈਡੀਸਿਨ ਇਹ ਹੈ ਕਿ ਵਾਤ ਦੋਸ਼ਾਂ ਨੂੰ ਸ਼ਾਮਕ ਕਰਦੀ ਹੈ, ਕੋਈ ਪਿੱਤ ਦੋਸ਼ਾਂ ਨੂੰ ਠੀਕ ਕਰਦੀ ਹੈ, ਕੋਈ ਕਫ ਦੋਸ਼ਾਂ ਨੂੰ। ਤ੍ਰਿਦੋਸ਼ ਮਤਲਬ ਤਿੰਨਾਂ ਦੋਸ਼ਾਂ ਦਾ ਸ਼ਾਮਕ ਹੈ ਇਹ ਜਿਹੜਾ ਆਮਲਾ ਹੈ, ਠੀਕ ਹੈ ਨਾ। ਇੱਕ ਇਹਦੀ ਖੂਬਸੂਰਤੀ ਇਹ ਹੈ, ਜੇ ਆਪਾਂ ਆਮਲੇ ਦੀ ਗੱਲ ਕਰੀਏ, ਇਹਦੇ ਵਿੱਚ 5 ਰਸ ਹੁੰਦੇ ਨੇ। ਟੋਟਲ ਕਿੰਨੇ ਰਸ ਨੇ ayurveda 'ਚ? 6 ਰਸ ਨੇ। ਜਿਹਨੂੰ
ਚਲੋ ਅਸੀਂ ਤੁਹਾਡੇ ਨਾਲ ਇਹ ਵੀ ਗੱਲਬਾਤ ਕਰਾਂਗੇ। ਪਹਿਲਾਂ ਅਸੀਂ ਔਲੇ, ਸਾਨੂੰ ਤਾਂ ਬੜਾ ਇੰਟਰਸਟ ਹੈਗਾ, ਤੁਸੀਂ ਦੱਸਿਆ ਵੀ ਅੱਜ ਔਲੇ ਲੱਗੇ ਹੋਏ ਦਿਖਾਉਣੇ ਨੇ, ਤੇ ਇਹ ਦੇਖੋ ਤੁਸੀਂ ਔਲੇ ਨੇ ਜਿਹੜੇ ਉਹ ਲੱਗੇ ਹੋਏ ਨੇ। ਤੁਸੀਂ ਫਿਰ ਇੱਥੇ ਬੈਠੇ, ਔਲੇ ਤਾਂ ਵੈਸੇ ਵੀ ਸਾਡੇ ਘਰਾਂ ਦੇ ਵਿੱਚ, ਮੰਡੀ ਦੇ ਵਿੱਚ, ਮਾਰਕੀਟ ਦੇ ਵਿੱਚ ਆਮ ਕਰਕੇ ਮਿਲ ਜਾਂਦੇ ਨੇ, ਫਿਰ ਤੁਸੀਂ ਅੱਜ ਇੱਥੇ ਕਿਵੇਂ ਬੈਠੇ ਹੋ ਔਲੇ ਦੇ ਦਰਖਤ ਹੇਠਾਂ ਬੈਠ ਕੇ? ਤੁਸੀਂ ਕਿਹੜਾ ਨੁਸਖਾ ਬਣਾ ਰਹੇ ਹੋ ਜੀ? ਕਿਹੜਾ ਨੁਸਖਾ ਹੈ?
ਬੇਸਿਕਲੀ ਨਾ ਕੁਝ ਡਿਜ਼ੀਜ਼ ਇਸ ਤਰ੍ਹਾਂ ਦੇ ਰਹਿ ਜਾਂਦੀਆਂ ਨੇ, ਜਿਸ ਤਰ੍ਹਾਂ ਅਸੀਂ ਡਾਈਟ ਦੱਸਦੇ ਹਾਂ ਜਾਂ ਪੇਸ਼ੈਂਟ ਨੂੰ ਕੁਝ ਮੈਡੀਸਿਨ ਦਿੰਦੇ ਹਾਂ ਡਾਇਗਨੋਸ ਕਰਨ ਤੋਂ ਬਾਅਦ, ਪਰ ਫਿਰ ਵੀ ਕੁਝ ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੀ ਪ੍ਰੋਗਨੋਸਿਸ ਬਹੁਤ ਬੈਡ ਹੁੰਦੀ ਹੈ। ਕੁਝ ਡਿਜ਼ੀਜ਼ ਇਸ ਤਰ੍ਹਾਂ ਦੀ ਹੁੰਦੀਆਂ ਨੇ ਜਿਨ੍ਹਾਂ ਦੀ ਪ੍ਰੋਗਨੋਸਿਸ ਬਹੁਤ ਬੈਡ ਹੈ, ਠੀਕ ਹੈ ਨਾ। ਸਾਨੂੰ ਲੱਗਦਾ ਹੈ ਕਿ ਇਹ ਓਨਾ ਇਫੈਕਟ ਨਹੀਂ ਮਿਲ ਰਿਹਾ ਪੇਸ਼ੈਂਟ ਨੂੰ, ਠੀਕ ਹੈ। ਫਿਰ ਉਹਨਾਂ ਲਈ ਅਸੀਂ ਜਿਹੜਾ ਇਹ ਚੀਜ਼ ਤਿਆਰ ਕੀਤੀ ਹੈ, ਇਹਨੂੰ ਵੈਸੇ ਤਾਂ ਅਸੀਂ ਸੰਜੀਵਨੀ ਜੂਸ ਕਹਿੰਦੇ ਹਾਂ, ਜੇ ਆਪਣੀ ਉਹਦੇ ਵਿੱਚ ਕਹੀਏ, ਲੈਂਗੁਏਜ ਦੇ ਵਿੱਚ ਕਹੀਏ ਤਾਂ ਸੰਜੀਵਨੀ ਜੂਸ ਕਹਿੰਦੇ ਹਾਂ, ਠੀਕ ਹੈ ਨਾ। ਵੈਸੇ ਜੇ ਪੇਸ਼ੈਂਟ ਦੀ ਲੈਂਗੁਏਜ 'ਚ ਦੇਖੀਏ ਤਾਂ ਇਹਨੂੰ ਕਹਿੰਦੇ ਆ ਦੁੱਖ ਤੋੜ ਮੂੰਹ ਖੋਲ, ਠੀਕ ਹੈ, ਜੂਸ ਅਸੀਂ ਇਹਨੂੰ ਕਹਿੰਦੇ ਆ।
ਉਹ ਕਿਵੇਂ ਜੀ? ਦੁੱਖ ਤੋੜ ਤੇ ਸਮਝ ਲੱਗਦੀ ਵੀ ਮੂੰਹ ਖੋਲ ਕਿਵੇਂ ਜੀ?
ਮਤਲਬ ਇਹਦੇ ਵਿੱਚ ਆਪਾਂ ਕਹੀਏ ਕਿ ਤੰਦਰੁਸਤੀ ਦਾ ਮੂੰਹ ਖੁੱਲ੍ਹਦਾ, ਦੁੱਖ ਜਿੰਨੇ ਤੁਹਾਡੇ ਨੇ ਉਹ ਦੁੱਖ ਤਕਲੀਫਾਂ ਜਿੰਨੀਆਂ ਨੇ ਤੁਹਾਡੀਆਂ ਉਹ ਖਤਮ, ਚਾਹੇ ਜਿੰਨੀ ਮਰਜ਼ੀ ਕ੍ਰੋਨਿਕ ਡਿਜ਼ੀਜ਼ ਹੈ, ਚਾਹੇ ਕੋਈ ਮੈਟਾਬੋਲਿਕ ਡਿਸਆਰਡਰ ਹੈ, ਕੋਈ ਸਕਿਨ ਦਾ ਡਿਸਆਰਡਰ ਹੈ, ਸੋਰੀਆਸਿਸ ਹੈ, ਜਾਂ ਆਪਾਂ ਐਗਜ਼ੀਮੇ ਦੀ ਗੱਲ ਕਰ ਲਈਏ ਜਾਂ ਆਪਾਂ ਰਿਊਮੇਟਾਇਡ ਆਰਥਰਾਈਟਸ ਦੀ ਗੱਲ ਕਰ ਲਈਏ ਜਿਹਨੂੰ ਆਪਾਂ ਗਠੀਆ ਕਹਿੰਦੇ ਆ, ਜਿੰਨੀਆਂ ਜਿੰਨੀਆਂ ਵੀ ਆਪਾਂ ਕਹਿ ਦਈਏ ਵੀ ਥੋੜਾ ਜਿਹਾ ਜਿਨ੍ਹਾਂ ਦੀ ਪ੍ਰੋਗਨੋਸਿਸ ਬੈਡ ਹੈ, ਜਿੰਨੀਆਂ ਕ੍ਰੋਨਿਕ ਡਿਜ਼ੀਜ਼ ਨੇ, ਠੀਕ ਹੈ ਨਾ, ਅਗਰ ਆਪਾਂ ਇਹ ਜੂਸ ਦਾ ਸੇਵਨ ਕਰਦੇ ਆ ਤਾਂ ਇਹਦੇ ਤੁਹਾਨੂੰ ਅਲਟੀਮੇਟ ਰਿਜ਼ਲਟ ਮਿਲਣਗੇ।
ਜੀ ਜੀ ਜੀ।
ਠੀਕ ਹੈ ਜੀ।
ਸੋ ਤੁਸੀਂ ਦੇਖੋ ਜਿਹੜਾ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਦੁੱਖ ਤੋੜ ਤੇ ਮੂੰਹ ਖੋਲ ਜੂਸ ਹੈਗਾ ਜਿਹੜਾ ਕਿ ਸੰਜੀਵਨੀ ਜੂਸ ਹੈ ਜਿਹੜਾ ਇੱਥੇ ਬਣਾਇਆ ਜਾ ਰਿਹਾ ਹੈ, ਉਹਨਾਂ ਦੇ ਜਿਹੜੇ ਨਾਲ ਹੈਗੇ ਨੇ ਉਹਨਾਂ ਦੀ ਟੀਮ ਦੇ ਮੈਂਬਰ ਹੈਗੇ ਨੇ। ਡਾਕਟਰ ਸਾਹਿਬ, ਫਿਰ ਇਹ ਕੀ ਚੀਜ਼ ਹੈਗੀ ਹੈ? ਇਹ ਤਾਂ ਸਮਝ ਆਉਂਦਾ ਵੀ ਇਹ ਤਾਜ਼ੇ ਔਲੇ ਹੈਗੇ ਨੇ, ਇਹ ਕੀ ਚੀਜ਼ ਹੈਗੀ ਹੈ ਜੀ?
ਜਿਸ ਤਰ੍ਹਾਂ ਮੈਂ ਆਮਲੇ ਦੇ ਗੁਣ ਦੱਸੇ ਨੇ, ਜਿਸ ਤਰ੍ਹਾਂ ਮੈਂ ਆਮਲੇ ਦੇ ਗੁਣ ਦੱਸੇ ਨੇ ਵੀ ਇਹਦੇ ਗੁਣ ਤਾਂ ਮਤਲਬ ਗ੍ਰੰਥਾਂ ਦੇ ਵਿੱਚ ਭਰੇ ਪਏ ਨੇ, ਠੀਕ ਹੈ ਨਾ।
ਜੀ,
ਆਮਲਾ ਇੱਕ ਇਹੋ ਜਿਹਾ ਫੂਡ ਹੈ ਕਿ ਇਹਦੇ ਜੇ ਮੈਂ ਫਾਇਦੇ ਗਿਣਾਉਣ ਲੱਗ ਜਾਣਾ ਤਾਂ ਆਪਾਂ ਨੂੰ ਸ਼ਾਮ ਹੋ ਜੂ। ਮਤਲਬ ਘੱਟੋ ਘੱਟ ਵੀ ਮੈਂ ਇਹਦਾ ਤੁਹਾਨੂੰ 100 ਫਾਇਦਾ ਗਿਣਾ ਸਕਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਹ ਕੰਮ ਕਰਦਾ ਜਿਸ ਤਰ੍ਹਾਂ ਇਹ।
ਮਤਲਬ ਜਿਹੜਾ ਤਾਜ਼ੇ ਔਲੇ ਲੱਗੇ ਹੋਏ ਤੁਸੀਂ, ਫਿਰ ਮੈਂ ਤਾਂ ਤੁਹਾਨੂੰ ਇਹ ਪੁੱਛਿਆ ਸੀ ਵੀ ਇੱਥੇ ਬੈਠਣ ਦਾ ਕੀ ਕਾਰਨ ਆ, ਬਿਲਕੁਲ ਤਾਜ਼ੇ ਤੁਸੀਂ ਕਹਿ ਰਹੇ ਹੋ ਔਰ ਚੂਰ ਚੂਰ ਕਰਦੇ ਹਰੇਕ ਚੂਰ ਤੁਸੀਂ ਜਿਹੜੇ ਆਵਲੇ ਦੇ ਨਾਲ ਕਿਹੜੀ ਬਿਮਾਰੀ ਦਾ ਕਿਹੜੀ ਦਾ ਤੁਸੀਂ ਜੂਸ ਪਿਲਾ ਰਹੇ ਹੋ, ਕਿਹਨੂੰ ਪਿਲਾਉਣਾ ਹੈ, ਕੀ ਬਿਮਾਰੀ ਹੈਗੀ ਹੈ ਮਰੀਜ਼ ਨੂੰ?
ਜਿਹੜੇ ਬੇਸਿਕਲੀ ਜਿਹੜੇ ਨਾ ਸਕਿਨ ਡਿਸਆਰਡਰ ਨੇ, ਕੁਝ ਸਕਿਨ ਡਿਸਆਰਡਰ ਇਸ ਤਰ੍ਹਾਂ ਦੇ ਨੇ ਵੀ ਉਹ ਨਹੀਂ ਠੀਕ ਹੁੰਦੇ, ਜਿਸ ਤਰ੍ਹਾਂ ਐਗਜ਼ੀਮਾ ਹੋ ਗਿਆ, ਸੋਰੀਆਸਿਸ ਹੋ ਗਿਆ।
ਉਹ ਕੀ ਐਗਜ਼ੀਮਾ ਕੀ ਹੁੰਦਾ ਜੀ?
ਐਗਜ਼ੀਮਾ ਇੱਕ ਸਕਿਨ ਡਿਸਆਰਡਰ ਹੈ ਜਿਹਦੇ ਵਿੱਚ ਚਕੱਤੇ ਜਿਹੇ ਬਣ ਜਾਂਦੇ ਨੇ, ਠੀਕ ਹੈ। ਸੋਰੀਆਸਿਸ ਹੈ ਜਿਹਦੇ ਵਿੱਚ ਵਾਈਟ ਕਲਰ ਦੇ ਪੈਚ ਬਣ ਜਾਂਦੇ ਨੇ, ਉਹ ਇੱਕ ਆਟੋਇਮਿਊਨ ਡਿਸਆਰਡਰ ਹੈ, ਠੀਕ ਹੈ ਜੀ, ਉਹ ਠੀਕ ਨਹੀਂ ਹੁੰਦਾ ਜ਼ਿਆਦਾਤਰ, ਠੀਕ ਹੈ। ਉਹਦੇ ਵਿੱਚ ਇਹਦਾ ਜਿਹਨੂੰ ਆਪਾਂ ਕਹਿ ਦਈਏ ਵੀਟ ਗ੍ਰਾਸ, ਠੀਕ ਹੈ, ਜਾਂ ਆਮਲੇ ਦਾ ਜੂਸ ਜਦੋਂ ਆਪਾਂ ਮਿਕਸ ਕਰਕੇ ਦਿੰਨੇ ਆ ਦੋਨਾਂ ਚੀਜ਼ਾਂ ਦੀ ਇੱਕ ਪਾਰਟਿਕੂਲਰ ਉਹਦੇ ਵਿੱਚ ਡੋਜ਼ ਦੇ ਵਿੱਚ, ਤਾਂ ਉਹ ਇੱਕ ਮਤਲਬ ਹੈ ਤੁਸੀਂ ਇਹ ਲਗਾ ਸਕਦੇ ਹੋ ਵੈਸੇ ਸਕਿਨ ਸਾਫ਼ ਹੋ ਜਾਂਦੀ ਹੈ, ਦਿਨਾਂ ਦੇ ਵਿੱਚ ਸਕਿਨ ਸਾਫ਼ ਹੋ ਜਾਊਗੀ।
ਅੱਛਾ, ਤੁਸੀਂ ਤਾਂ ਕਹਿ ਰਹੇ ਹੋ ਵੀ ਜਿਨ੍ਹਾਂ ਨੂੰ ਮੋਟਾਪਾ ਹੈਗਾ, ਓਬੈਸਿਟੀ ਹੈਗੀ ਹੈ ਜਿਨ੍ਹਾਂ ਲਈ, ਤੇ ਮੋਟਾਪਾ ਅਗਰ ਜਿਹਦਾ ਪੇਟ ਜਿਹੜਾ ਬਾਹਰ ਹੋ ਗਿਆ, ਬੈਲਟੋਂ ਬਾਹਰ ਹੋ ਗਿਆ, ਕਹਿੰਦੇ ਨੇ ਜੀ ਬੈਲਟੋਂ ਬਾਹਰ ਹੋਇਆ ਪੇਟ, ਮੁੰਡਾ ਵਿਆਹ ਕੇ ਤੇ ਨੋਟ ਤੜਾ ਕੇ ਕੋਲ ਨਹੀਂ ਰਹਿੰਦੇ, ਨਾ ਉਹ ਵਾਪਸ ਆਉਂਦੇ ਨੇ। ਇਹ ਵਾਪਸ ਕਰਨ ਦਾ ਹੈਗਾ, ਪੇਟ ਵਾਪਸ ਲਿਆ ਸਕਦਾ ਇਹ ਅੰਦਰ?
ਬਿਲਕੁਲ ਹੈ, ਕਿਉਂਕਿ ਜਿਹੜਾ ਆਮਲਾ ਹੈ ਨਾ, ਆਮਲਾ ਕੀ ਕਰਦਾ ਹੈ, BMR ਵਧਾਉਂਦਾ, ਬੇਸਲ ਮੈਟਾਬੋਲਿਕ ਰੇਟ ਵਧਾਉਂਦਾ। ਉਹਦੇ ਨਾਲ ਤੁਹਾਡੀ ਕੀ ਹੈ, ਫੈਟ ਡਿਜ਼ੋਲਵ ਹੁੰਦੀ ਹੈ। ਸਵੇਰੇ ਉੱਠ ਕੇ ਅਗਰ ਤੁਸੀਂ 2 ਆਮਲਿਆਂ ਦਾ ਜੂਸ, ਠੀਕ ਹੈ, ਕੋਸੇ ਪਾਣੀ, ਇੱਕ ਗਲਾਸ ਪਾਣੀ ਦੇ ਵਿੱਚ 2 ਆਮਲਿਆਂ ਦਾ ਜੂਸ ਲੈ ਲਵੋ, ਇਹ ਤੁਹਾਡਾ ਪੇਟ ਦਾ ਮਸਲਾ ਵੀ ਹੱਲ ਕਰ ਦੂ, ਚਾਹੇ ਤੁਹਾਨੂੰ ਤੇਜ਼ਾਬ ਹੈ, ਗੈਸ ਹੈ, ਚਾਹੇ ਤੁਹਾਡਾ ਮੋਟਾਪਾ ਹੈ, ਉਹਦਾ ਹੀ ਮਸਲਾ ਹੱਲ ਕਰ ਦੂ, ਜੇ ਤੁਹਾਨੂੰ ਕੋਲੇਸਟ੍ਰੋਲ ਬਣਦਾ ਉਹਦਾ ਹੀ ਮਸਲਾ ਹੱਲ ਕਰ ਦੂ। ਸਕਿਨ ਲਈ ਤਾਂ ਮੈਂ ਤੁਹਾਨੂੰ ਦੱਸਿਆ, ਸਕਿਨ ਲਈ ਤਾਂ ਹੈ, ਜਿਹੜਾ ਸਕਿਨ ਲਈ ਹਮੇਸ਼ਾ ਆਪਣੇ ਆਪ ਨੂੰ ਕਹਿੰਦੇ ਨੇ ਵੀ ਯੰਗ ਬਣਾ ਕੇ ਯੰਗ ਦਿਖਣਾ ਚਾਹੁੰਦੇ ਨੇ ਹਮੇਸ਼ਾ। ਇਹ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਆਮਲੇ ਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਹੈ। ਵਿਟਾਮਿਨ ਸੀ ਜਿਹੜਾ ਹੈ, ਜਿਹੜੇ ਆਪਣੇ ਸਕਿਨ ਦੇ ਨੀਚੇ ਨਾ ਕੋਲੇਜਨ ਇੱਕ ਪ੍ਰੋਟੀਨ ਹੈ ਜਿਹਨੂੰ ਆਪਾਂ ਸਟਰਕਚਰਲ ਪ੍ਰੋਟੀਨ ਕਹਿੰਦੇ ਆ, ਇਹ ਉਹਦੀ ਸਿੰਥੇਸਿਸ ਨੂੰ ਵਧਾਉਂਦਾ ਹੈ। ਜਿਹੜਾ ਆਮਲਾ ਹੈ ਉਹਦੀ ਸਿੰਥੇਸਿਸ ਨੂੰ ਵਧਾਉਂਦਾ ਕਿ ਹਮੇਸ਼ਾ ਤੁਹਾਨੂੰ ਇਹ ਹੈ ਕਿ ਤੁਹਾਡੀ ਏਜਿੰਗ ਨੂੰ ਸਟਾਪ ਕਰਕੇ ਰੱਖਦਾ ਹੈ। ਜਾਂ ਜਿਨ੍ਹਾਂ ਦੇ ਡੀਪਿਗਮੈਂਟੇਸ਼ਨ ਹੈ, ਮਤਲਬ ਸਕਿਨ ਦਾ ਰੰਗ ਕਾਲਾ ਹੈ ਜਾਂ ਝੁਰੜੀਆਂ ਪੈ ਰਹੀਆਂ ਨੇ ਸਮੇਂ ਤੋਂ ਪਹਿਲਾਂ, ਠੀਕ ਹੈ ਜੀ, ਉਹਦੇ ਵਿੱਚ ਇਹ ਬਹੁਤ ਜ਼ਿਆਦਾ ਲਾਹੇਵੰਦ ਇਹ ਜੂਸ ਹੋਏਗਾ ਜਿਹੜਾ ਤੁਹਾਨੂੰ ਸੰਜੀਵਨੀ ਜੂਸ।
ਪਰ ਮੈਂ ਨਾ ਇੱਕ ਵੀਡੀਓ ਦੇਖ ਰਿਹਾ ਸੀ ਜਿਹਦੇ ਵਿੱਚ ਨਾ ਮਲਾਈਕਾ ਅਰੋੜਾ ਨੂੰ ਕਿਸੇ ਨੇ ਪੁੱਛਿਆ ਸੀ, ਉਹਦੇ ਫੈਨ ਨੇ, ਕਿ ਉਹ ਕਿਹੜੀ ਚੀਜ਼, ਕਿਉਂਕਿ 50-51 ਸਾਲ ਦੇ ਹੋ ਗਏ ਨੇ ਮਲਾਈਕਾ ਅਰੋੜਾ, ਉਹ ਹਜੇ ਵੀ ਐਂ ਲੱਗਦਾ ਵੀ 17-18 ਸਾਲ ਦੀ ਕੁੜੀਆਂ ਦੇ ਬਰਾਬਰ ਦੀ ਉਹਨਾਂ ਦੀ ਸਕਿਨ ਲੱਗਦੀ ਹੈ। ਤਾਂ ਉਹਨਾਂ ਨੇ ਦੱਸਿਆ ਕਿ ਮੈਂ ਸਵੇਰੇ ਸਵੇਰੇ ਔਲੇ ਦਾ ਜਿਹੜਾ ਜੂਸ ਹੈਗਾ, ਮੈਨੂੰ ਲੱਗਦਾ ਕਿ ਉਹ ਮਲਾਈਕਾ ਅਰੋੜਾ ਜਿਹੜਾ ਜੂਸ ਦਾ ਇਸਤੇਮਾਲ ਕਰਦੀ ਹੈ, ਉਹ ਜੂਸ ਤੋਂ ਬਣਾ ਰਹੇ, ਉਹ ਤਾਂ ਉਹ ਕਿਵੇਂ ਬਣਦਾ ਜੀ ਜੂਸ, ਉਹ ਵੀ ਇਹੀ ਜੂਸ ਸੀ?
ਐਕਚੁਅਲੀ ਉਹ ਤਾਂ ਮੈਟਰੋਪੋਲੀਟਨ ਸਿਟੀ 'ਚ ਰਹਿੰਦੇ ਨੇ, ਉਹਨਾਂ ਲਈ ਤਾਂ ਇਹ ਚੀਜ਼ਾਂ ਪੋਸੀਬਲ ਹੀ ਨਹੀਂ ਹੈ। ਅਗਰ ਉਹ ਇਹ ਚੀਜ਼ਾਂ ਨੂੰ ਆਪਾਂ ਗੱਲ ਕਰੀਏ ਨਾ ਵੀ ਇਹ ਤਾਂ ਫਿਰ ਉਸ ਤੋਂ ਵੀ ਉੱਪਰ ਹੈ ਇਹ ਜੂਸ ਤਾਂ, ਠੀਕ ਹੈ ਜੀ। ਉਹਨਾਂ ਲਈ ਤਾਂ ਆਮਲਾ ਜਿਹੜਾ ਫਰੈਸ਼ ਮਿਲਣਾ ਹੀ ਮੁਸ਼ਕਿਲ ਹੈ। ਜਿਹੜੀਆਂ ਜਿੰਨੇ ਵੀ ਆਪਾਂ ਬੜੀਆਂ ਸਿਟੀਜ਼ ਦੀ ਗੱਲ ਕਰੀਏ, ਉੱਥੇ ਤਾਂ ਆਮਲਾ ਫਰੈਸ਼ ਮਿਲਣਾ ਹੀ ਬੜਾ ਮੁਸ਼ਕਿਲ ਹੈ, ਠੀਕ ਹੈ ਜੀ। ਜਿਹੜਾ ਇਹ ਆਮਲਾ ਹੈ, ਚਲੋ ਇਹ ਤਾਂ ਇੱਕ ਰਸਾਇਣ ਤਾਂ ਹੈ ਹੀ ਹੈ, ਸਕਿਨ ਲਈ ਤਾਂ ਹੈ ਹੀ ਹੈ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਏਜਿੰਗ ਨੂੰ ਸਟਾਪ ਕਰਦਾ ਜਾਂ ਹੋਰ ਸਕਿਨ ਲਈ ਤਾਂ ਹੈ, ਹਾਰਟ ਲਈ ਵੀ ਤੁਹਾਡਾ ਫਾਇਦੇਮੰਦ ਹੈ ਕਿਉਂਕਿ ਹਾਂਜੀ ਹਾਂ।
ਹਾਰਟ ਵਾਸਤੇ ਜੀ? ਹਾਰਟ ਵਾਸਤੇ ਕਿਵੇਂ ਹੋ ਗਿਆ ਜੀ?
ਕਿਉਂਕਿ ਜਿੰਨਾ ਵੀ ਬੈਡ ਕੋਲੇਸਟ੍ਰੋਲ ਹੈ, LDL ਹੈ, ਉਹਨੂੰ ਇਹ ਕੱਟ ਡਾਊਨ ਕਰਦਾ ਹੈ, ਠੀਕ ਹੈ ਜੀ। ਜਿਹੜੀ ਤੁਹਾਡੀ ਅੰਦਰ ਐਂਡੋਥੀਲੀਅਮ ਹੈ, ਜਿਹੜੀ ਆਪਣੀਆਂ ਬਲੱਡ ਵੈਸਲ ਦੇ ਵਿੱਚ ਐਂਡੋਥੀਲੀਅਮ ਹੈ, ਜਿੱਥੇ ਕਲੌਟ ਬਣਦਾ, ਉਹਦੀ ਸਫਾਈ ਕਰਦਾ ਇਹ ਔਲਾ, ਠੀਕ ਹੈ। ਇਸ ਤਰ੍ਹਾਂ ਹੀ ਜੇ ਅਗਰ ਆਪਾਂ ਗੱਲ ਕਰੀਏ ਲੀਵਰ ਲਈ, ਲੀਵਰ ਲਈ ਵੀ ਬਹੁਤ ਲਾਹੇਵੰਦ ਹੈ। ਜਿੰਨਾ ਫੈਟੀ ਲੀਵਰ ਹੈ ਜਾਂ ਸਿਰੋਸਿਸ ਲੀਵਰ ਹੈ ਜਾਂ ਕਈਆਂ ਨੂੰ ਅਨਪਚ ਰਹਿੰਦਾ ਹੈ ਜਾਂ ਗੈਸ ਤੇਜ਼ਾਬ ਜ਼ਿਆਦਾ ਬਣਦਾ ਹੈ ਜਾਂ ਸੰਗ੍ਰਹਿਣੀ ਦਾ ਪੇਸ਼ੈਂਟ ਹੈ, ਜਿਨ੍ਹਾਂ ਨੂੰ ਬਾਰ-ਬਾਰ ਪੋਟੀ ਆਉਂਦੀ ਹੈ, ਖਾਣਾ ਖਾਂਦੇ ਪੋਟੀ ਆਉਂਦੀ ਹੈ, ਉਹਦੇ ਲਈ ਵੀ ਬਹੁਤ ਅੱਛੀ ਲਾਹੇਵੰਦ ਚੀਜ਼ ਹੈ ਇਹ।
ਅੱਛਾ, ਸੋ ਤੁਸੀਂ ਦੇਖੋ ਵੀ ਤਾਜ਼ੇ ਔਲੇ ਦਾ ਜਿਹੜਾ ਜੂਸ ਹੈਗਾ ਇੱਥੇ ਉਹ ਬਣਾਇਆ ਜਾ ਰਿਹਾ ਹੈ, ਦੁੱਖ ਤੋੜ ਤੇ ਮੂੰਹ ਖੋਲ ਜੂਸ ਹੈਗਾ। ਤੁਸੀਂ ਇਹ ਵੀ ਦੱਸ ਰਹੇ ਸੀ ਕਿ ਜਦੋਂ ਇੱਕ ਰੋਟੀ ਖਾ ਲਈਏ ਤੇ ਸਾਨੂੰ ਸਾਰਾ ਦਿਨ ਭੁੱਖ ਨਹੀਂ ਲੱਗਦੀ, ਚਾਹੇ ਉਹ ਦੇਖੋ ਤੁਸੀਂ, ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਉਹ ਸਾਰਾ ਨੁਸਖਾ ਹੈਗਾ ਜਿਹੜਾ ਅੱਜ ਅਸੀਂ ਤੁਹਾਨੂੰ ਦੇਣਾ ਹੈ। ਤਾਜ਼ੇ ਔਲੇ, ਦਰਖਤ ਵੀ ਨਾਲ ਹੀ ਹੈ ਸਾਡੇ, ਦਰਖਤ ਵੀ ਨਾਲ ਹੀ ਹੈ ਔਰ ਨਾਲ ਹੀ ਇਹ ਤਾਜ਼ੇ ਤਾਜ਼ੇ ਔਲਿਆਂ ਦਾ ਜਿਹੜਾ ਜੂਸ ਹੈਗਾ, ਦੁੱਖ ਤੋੜ ਮੂੰਹ ਖੋਲ ਤੰਦਰੁਸਤੀ ਦਾ ਜਿਹੜਾ ਉਹ ਜੂਸ ਹੈਗਾ ਇੱਥੇ ਬਣਾਇਆ ਜਾ ਰਿਹਾ। ਅੱਛਾ, ਇਹ ਕਿੰਨੇ ਕੁ ਲੈਣੇ ਨੇ ਜੀ ਇਹ?
ਇਹਦੇ ਵਿੱਚ ਜਿਹੜਾ ਆਪਾਂ 20 ਗ੍ਰਾਮ ਤੱਕ ਇਹਦਾ ਜੂਸ ਲੈ ਸਕਦੇ ਹਾਂ, ਇਹਨੂੰ ਆਪਾਂ ਕਹਿੰਦੇ ਹਾਂ ਵੀਟ ਗ੍ਰਾਸ।
ਅੱਛਾ
ਜਦੋਂ ਵੀਟ ਮਤਲਬ ਜਿਹੜੀ ਆਪਣੀ ਕਣਕ ਹੈ, ਜਦੋਂ ਇਹਦਾ ਪੌਦਾ 3 ਤੋਂ 4 ਇੰਚ ਦਾ ਹੋ ਜਾਂਦਾ, ਇਹਦੇ ਵਿੱਚ ਮੈਕਸਿਮਮ ਨਿਊਟ੍ਰੀਐਂਟ ਹੁੰਦੇ ਨੇ।
ਅੱਛਾ ਜੀ।
ਇਹਦੇ ਵਿੱਚ ਲਗਾ ਲਈਏ ਆਪਾਂ 100 ਗ੍ਰਾਮ, ਜੇ ਆਪਾਂ ਇਹਨੂੰ ਲੈਂਦੇ ਆ ਵੀਟ ਨੂੰ, ਵੀਟ ਗ੍ਰਾਸ ਨੂੰ ਲੈਂਦੇ ਆ, ਤਾਂ ਇਹਦੇ ਵਿੱਚ 18 ਗ੍ਰਾਮ ਤਾਂ ਪ੍ਰੋਟੀਨ ਹੀ ਹੈ, ਬੀਟਾ ਕੈਰੋਟੀਨ ਹੈ, ਮਲਟੀ ਵਿਟਾਮਿਨ ਜਿੰਨੇ ਵੀ ਆਪਣੇ ਮਿਥਾਈਲ ਕੋਬਾਲਾਮਿਨ ਹੋ ਗਿਆ ਜਾਂ ਬੀ ਕੰਪਲੈਕਸ ਦੇ ਵਿਟਾਮਿਨ ਸੀ, ਵਿਟਾਮਿਨ ਏ, ਸਾਰਾ ਕੁਝ ਇਹਦੇ ਵਿੱਚ ਹੁੰਦਾ।
ਜੀ, ਅੱਛਾ ਜੀ,
20 ਗ੍ਰਾਮ ਆਪਾਂ ਨੇ ਵੀਟ ਗ੍ਰਾਸ ਲੈਣਾ, ਠੀਕ ਹੈ ਜੀ।
ਠੀਕ ਹੈ,
ਉਹਦਾ ਸਿੰਪਲ ਤਰੀਕਾ ਹੈ ਇਹਦਾ ਜੂਸ ਕੱਢਣ ਦਾ, ਰੱਖੋ, ਕਿਉਂਕਿ ਆਪਾਂ ਬੜੇ ਮਿਕਸਰ 'ਚ ਜਾਂ ਬੜੇ ਜੂਸਰ 'ਚ ਆਪਾਂ ਜੂਸ ਕੱਢਦੇ ਹਾਂ, ਉਹ ਇੰਨਾ ਆਪਣੇ ਹੱਥ ਨਹੀਂ ਲੱਗਣਾ, ਕਿਉਂਕਿ ਆਪਾਂ ਨੇ ਇੰਨਾ ਚਾਹੀਦਾ ਨਹੀਂ ਹੁੰਦਾ ਇਹ।
ਠੀਕ ਹੈ,
ਇਹ ਆਪਾਂ ਨੂੰ 3 ਤੋਂ 4 ਚਮਚ ਵੀ ਨਿਕਲੇ ਹੁਣ ਜੂਸ ਦੇ ਬਹੁਤ ਨੇ, ਆਪਣੇ ਲਈ ਸਫੀਸ਼ੀਐਂਟ ਨੇ ਜੂਸ।
ਬਸ। ਪਰ ਇੱਕ ਗੱਲ ਹੈ ਡਾਕਟਰ ਸਾਹਿਬ, ਜਿਹੜਾ ਇਹ ਵੀਟ ਗ੍ਰਾਸ ਹੈਗਾ ਜਿਹਨੂੰ ਤੁਸੀਂ ਕਹਿ ਰਹੇ ਹੋ, ਬਹੁਤ ਲੋਕ ਨੇ ਜੀ ਇਹਦੇ ਨਾਲ ਹੀ ਤੰਦਰੁਸਤੀ ਦਾ ਜਿਹੜਾ ਦਾਅਵਾ ਕਰੀ ਜਾ ਰਹੇ ਨੇ, ਬਹੁਤ ਲੋਕ ਨੇ ਇਕੱਲਾ ਔਲੇ ਹੀ ਖਾਂਦੇ ਨੇ, ਪਰ ਤੁਸੀਂ ਇਕੱਠਾ ਕਿਵੇਂ ਕਰ ਲਏ ਜੀ ਦੋਨਾਂ ਨੂੰ?
ਇਹ ਦੋਨੋਂ ਹੀ ਆਪਣੇ ਆਪ 'ਚ ਇੱਕ ਸੁਪਰ ਫੂਡ ਨੇ। ਆਮਲਾ ਇੱਕ ਸੁਪਰ ਫੂਡ ਹੈ, ਵੀਟ ਗ੍ਰਾਸ ਆਪਣੇ ਆਪ 'ਚ ਸੁਪਰ ਫੂਡ ਹੈ, ਠੀਕ ਹੈ।
ਅੱਛਾ, ਹੂੰ ਹੂੰ
ਦੋਨੋਂ ਸੁਪਰ ਫੂਡ ਨੇ। ਜਦੋਂ ਇੱਕ ਤੇ ਇੱਕ ਆਪਾਂ ਮਿਲਾਉਂਦੇ ਆ, ਇਹ 11 ਬਣ ਜਾਂਦੇ ਨੇ। ਦੋਨਾਂ ਦਾ ਆਪਸ 'ਚ ਸਿਨਰਜਿਸਟਿਕ ਇਫੈਕਟ ਹੁੰਦਾ, ਦੋਨੋਂ ਹੀ ਇੱਕ ਦੂਸਰੇ ਦੇ ਗੁਣਾਂ ਨੂੰ ਬਹੁਤ ਜ਼ਿਆਦਾ ਉੱਪਰ ਕਰ ਦਿੰਦੇ ਨੇ।
ਤੇ ਡਾਕਟਰ ਸਾਹਿਬ, ਤੁਸੀਂ ਤਾਂ ਕਹਿ ਰਹੇ ਸੀ ਕਿ ਜਿਹੜਾ ਅੱਜ ਤੁਹਾਨੂੰ ਜਿਹੜਾ ਨੁਸਖਾ ਅਸੀਂ ਦੇਣ ਲੱਗੇ ਹਾਂ, ਇਹ ਲਗਭਗ ਲਗਭਗ 90 ਬਿਮਾਰੀਆਂ ਦਾ ਇਹਦੇ ਵਿੱਚ ਹੱਲ ਹੈ। ਇੰਨੀਆਂ ਬਿਮਾਰੀਆਂ ਦਾ ਹੱਲ ਹੈ ਜੀ ਇਹ ਜਿਹੜਾ ਦੁੱਖ ਤੋੜ ਮੂੰਹ ਖੋਲ ਜਿਹੜਾ ਜੂਸ ਹੈਗਾ ਤੰਦਰੁਸਤੀ ਵਾਲਾ।
90 ਕੀ, ਇਹਦੇ ਤਾਂ ਜੇ ਮੈਂ ਤੁਹਾਨੂੰ ਗਿਣਾਉਣ ਲੱਗ ਜਾਂ ਤਾਂ 150 ਹੋ ਜਾਊ।
ਤੁਸੀਂ ਕਹਿ ਰਹੇ ਵੀ ਜਿਹੜਾ ਇਹ ਇੱਕ ਔਲੇ ਦਾ ਜੂਸ ਕੱਢ ਕੇ ਜੇਕਰ ਅਸੀਂ ਇੱਕ ਦੋ ਚਮਚੇ ਵੀਟ ਗ੍ਰਾਸ ਦੇ ਨਾਲ ਲੈਣੇ ਸ਼ੁਰੂ ਕਰ ਦਈਏ ਤੇ ਜਿਹੜੇ 80-80 ਸਾਲ ਦੇ ਬਾਬੇ ਉਹ ਵੀ ਭੰਗੜਾ ਪਾਉਣਗੇ।
ਬਿਲਕੁਲ, ਇਹਦੇ ਵਿੱਚ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਮਿਲਣਗੀਆਂ ਦੋਨੋਂ। ਜੇ ਅਗਰ ਆਪਾਂ ਚੀਜ਼ਾਂ ਮਿਲਾ ਲੈਂਦੇ ਹਾਂ, ਤੁਹਾਨੂੰ ਹਰ ਉਹ ਵਿਟਾਮਿਨ, ਹਰ ਉਹ ਮਿਨਰਲ, ਸਾਰਾ ਕੁਝ ਇਹਦੇ ਵਿੱਚ ਤੁਹਾਡਾ ਪੂਰਾ ਹੋ। ਸਲੀਨੀਅਮ ਵੀ ਹੈ ਇਹਦੇ ਵਿੱਚ, ਜਿਹੜਾ ਆਪਾਂ ਵੀਟ ਗ੍ਰਾਸ ਦੀ ਗੱਲ ਕਰਦੇ ਹਾਂ, ਸਲੀਨੀਅਮ ਇੱਕ ਟਰੇਸ ਐਲੀਮੈਂਟ ਚ ਆਉਂਦਾ ਆਪਣੇ, ਬਹੁਤ ਵਧੀਆ ਉਹਦੇ ਕੰਮ ਨੇ ਆਪਣੇ ਸਰੀਰ ਦੇ ਵਿੱਚ, ਠੀਕ ਹੈ ਨਾ? ਕੋਈ ਵੀ ਬਿਮਾਰੀ ਨੂੰ ਰਿਵਰਸ ਕਰਨ ਦੇ ਵਿੱਚ ਸਲੀਨੀਅਮ ਦਾ ਬਹੁਤ ਅੱਛਾ ਰੋਲ ਹੈ।
ਤੇ ਫਿਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਲੋਕ ਤਾਜ਼ਾ ਔਲਾ ਵੀ ਕਈਆਂ ਨੇ ਯੂਜ਼ ਕੀਤਾ ਹੋਣਾ, ਤਾਜ਼ਾ ਤਾਜ਼ਾ ਵੀਟ ਗ੍ਰਾਸ ਵੀ ਯੂਜ਼ ਕੀਤਾ ਹੋਣਾ ਹੈ, ਤੇ ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਕਈਆਂ ਨੂੰ ਥੋੜਾ ਜਿਹਾ ਹੁੰਦਾ ਹੈ, ਕਈਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ ਹੈ, ਕਈਆਂ ਨੂੰ ਫਾਇਦਾ ਹੁੰਦਾ ਹੀ ਨਹੀਂ।
ਉਹਦੇ ਵਿੱਚ ਕੀ ਹੈ ਕਿ ਜਿਹੜੇ ਕਿ ਬੜੇ ਮਾਈਲਡ ਜਿਹੇ ਜਿਹੜੇ ਦੋਸ਼ ਹੁੰਦੇ ਨੇ, ਉਹ ਤਾਂ ਕੁਝ ਵੀ ਨਹੀਂ, ਜਿਸ ਤਰ੍ਹਾਂ ਆਪਾਂ ਨੇ ਇੱਕ ਨੁਸਖਾ ਦੱਸਿਆ, ਉਹਨਾਂ ਨੇ ਸਿਰਫ ਇੱਕ ਨੁਸਖਾ ਅਪਣਾਇਆ ਤੇ ਜ਼ਿੰਦਗੀ ਬਣ ਗਈ ਉਹਨਾਂ ਦੀ, ਠੀਕ ਹੋ ਗਏ, ਠੀਕ ਹੈ। ਕੁਝ ਹੁੰਦੇ ਨੇ ਕਸ਼ਟ ਸਾਧੇ ਆ, ਮਤਲਬ ਜਿਹਨੂੰ ਆਪਾਂ ਕਹਿੰਦੇ ਦਵੰਦਜ ਪ੍ਰਕਿਰਤੀ, ਠੀਕ ਹੈ, ਉਹ ਆ ਜਾਂਦੀ ਹੈ, ਉਹਨਾਂ ਦਾ ਵਿੱਚ ਥੋੜਾ ਜਿਹਾ ਰੋਗ ਠੀਕ ਕਰਨਾ, ਠੀਕ ਹੋ ਜਾਂਦੇ ਨੇ ਥੋੜਾ, ਠੀਕ ਹੈ। ਜਿਹੜੇ ਤ੍ਰਿਦੋਸ਼ਜ ਰੋਗ ਨੇ, ਉਹਦੇ ਵਿੱਚ ਆਪਾਂ ਨੂੰ ਪ੍ਰਕਿਰਤੀ ਵੀ ਠੀਕ ਕਰਨੀ ਪੈਂਦੀ ਹੈ ਉਹਦੀ, ਬਾਕੀ ਖਾਣ ਪਾਨ, ਲਾਈਫ ਸਟਾਈਲ ਵੀ ਠੀਕ ਕਰਨਾ ਪੈਂਦਾ। ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਦੇ ਕਰਦੇ ਬਾਕੀ ਜਿਹੜੇ ਇਸ ਤਰ੍ਹਾਂ ਦੇ ਕੁਝ ਆਯੁਰਵੈਦਿਕ ਹਰਬਸ ਹੁੰਦੀਆਂ ਨੇ, ਜਿਸ ਤਰ੍ਹਾਂ ਜੂਸ, ਸੰਜੀਵਨੀ ਜੂਸ ਜਿਹਨੂੰ ਆਪਾਂ ਗੱਲ ਕਰਦੇ ਹਾਂ ਬਣਾਇਆ, ਠੀਕ ਹੈ ਨਾ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਕਰਨੀਆਂ ਪੈਂਦੀਆਂ ਨੇ, ਠੀਕ ਹੈ, ਉਹ ਠੀਕ ਹੋ ਜਾਂਦੇ ਨੇ। ਕੁਝ ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਜਿਹੜਾ ਸਾਰਾ ਕੁਝ ਲੈਣ ਤੋਂ ਬਾਅਦ ਵੀ ਨਹੀਂ ਠੀਕ ਹੁੰਦੇ, ਜਿਹਨੂੰ ਆਪਾਂ ਕਹਿੰਦੇ ਕਸ਼ਟ ਸਾਧਿਆ ਜਾਂ ਅਸਾਧਿਆ ਰੋਗ, ਠੀਕ ਹੈ ਨਾ। ਫਿਰ ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਉਹਦੇ ਵਿੱਚ ਸਾਰੇ ਜਿੰਨਾ ਵੀ ਮੈਡੀਟੇਸ਼ਨ ਹੋ ਗਿਆ, ਯੋਗਾ ਹੋ ਗਿਆ, ਉਹ ਚੀਜ਼ਾਂ ਨੂੰ ਸਾਰੀਆਂ ਨੂੰ ਇਨਕਲੂਡ ਕਰਦੇ ਹਾਂ। ਕਈ ਚੀਜ਼ਾਂ ਅੱਜ ਦੇ ਦੌਰ ਦੇ ਵਿੱਚ ਕੀ ਹੈ ਕਿ ਮਾਨਸਿਕ ਰੋਗ ਨੇ ਜ਼ਿਆਦਾ ਆਪਾਂ ਨੂੰ, ਹਰ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਡਿਪਰੈਸ਼ਨ ਦਾ ਸ਼ਿਕਾਰ ਹੈ, ਚਾਹੇ ਦੀ ਸਿੱਧੇ ਤੌਰ ਤੇ, ਚਾਹੇ ਦੀ ਸਿੱਧੇ ਤੌਰ ਤੇ, ਠੀਕ ਹੈ ਨਾ, ਸ਼ਿਕਾਰ ਜ਼ਰੂਰ ਹੈ। ਫਿਰ ਉਹਨਾਂ ਨੂੰ ਇਹ ਚੀਜ਼ਾਂ ਇਨਕਲੂਡ ਕਰਦੇ ਹਾਂ ਆਪਾਂ ਨਾਲ, ਮੈਡੀਟੇਸ਼ਨ ਹੋ ਗਿਆ, ਯੋਗਾ ਹੋ ਗਿਆ, ਤੇ ਨਾਲ ਉਹਦਾ ਲਾਈਫ ਸਟਾਈਲ ਠੀਕ ਕਰਦੇ ਹਾਂ, ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੇ ਸੁਪਰ ਫੂਡ ਨੇ ਆਪਣੇ, ਸੁਪਰ ਫੂਡ ਨੇ, ਦੋਨੋਂ ਸੁਪਰ ਫੂਡ ਨੇ। ਜਦੋਂ ਆਪਾਂ ਦੋਨੋਂ ਸੁਪਰ ਫੂਡ ਨੂੰ ਮਿਲਾਉਣੇ ਆ, ਜਿਸ ਤਰ੍ਹਾਂ ਤੁਸੀਂ ਕਹਿੰਦੇ ਇੱਕ ਤੋਂ ਇੱਕ ਇਹ 11 ਬਣ ਜਾਂਦੇ ਨੇ, ਠੀਕ ਹੈ।
ਪਰ ਜੇਕਰ ਅਸੀਂ ਆਵਲੇ ਦੀ ਗੱਲ ਕਰੀਏ ਤੇ ਵਾਲਾਂ ਦੀ ਗੱਲ ਨਾ ਕਰੀਏ, ਮੈਨੂੰ ਲੱਗਦਾ ਇਹ ਵੀ ਜਿਹੜੀ ਗੱਲਬਾਤ ਹੈਗੀ ਅਧੂਰੀ ਰਹੇਗੀ। ਵਾਲਾਂ ਤੇ ਕੀ ਅਸਰ ਰਹਿੰਦਾ ਹੈ? ਤਾਜ਼ਾ ਔਲਾ ਅਸੀਂ ਜੇਕਰ ਖਾਈਏ, ਤਾਜ਼ਾ ਔਲਾ ਇਹਦੇ ਵੀਟ ਗ੍ਰਾਸ ਨਾਲ ਮਿਕਸ ਕਰਕੇ ਇਹਦਾ ਜੂਸ ਪੀਏ, ਕੀ ਇਫੈਕਟ ਪੈਣ ਵਾਲਾ ਸਾਡੇ ਵਾਲਾਂ ਦੇ ਉੱਤੇ, ਖਾਸ ਕਰਕੇ ਜਿਹੜੇ ਉਮਰ ਤੋਂ ਪਹਿਲਾਂ, ਉਮਰ ਦੇ ਨਾਲ ਤੇ ਜਿਹੜੇ ਸਫੈਦ ਵਾਲ ਆਉਣੇ ਨੇ ਤਾਂ ਆਉਣੇ ਹੀ ਨੇ, ਪਰ ਅੱਜ ਕੱਲ੍ਹ ਉਮਰ ਤੋਂ ਪਹਿਲਾਂ ਵੀ ਸਫੈਦ ਵਾਲ ਆ ਗਏ ਜੀ, ਕਾਲੇ ਸਾਡੇ ਵਾਲ ਚਿੱਟੇ ਹੋ ਗਏ, ਸਾਡੇ ਵਾਲਾਂ 'ਚ ਜਿਹੜੀ ਅਸੀਂ ਕਹਿ ਲਈਏ ਕਿ ਡੈਂਡਰਫ ਬੜਾ ਆਈ ਜਾਂਦਾ ਹੈ, ਸਾਡੇ ਖੋਪੜੀ ਤੇ ਜਿਹੜੀ ਪੇਪੜੀ ਜਿਹੜੀ ਹੋਈ ਜਾਂਦੀ ਹੈ, ਹੱਥ ਮਾਰੋ ਤੇ ਸਾਰੀ ਖੁਸ਼ਕੀ ਝੜੀ ਜਾਂਦੀ ਹੈ। ਤੁਸੀਂ ਕਹਿ ਰਹੇ ਸੀ ਵੀ ਇਹਦਾ ਵੀ ਹੱਲ ਉਹਦੇ ਵਿੱਚ ਹੈ ਜੀ?
ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਕਿਉਂਕਿ ਆਮਲੇ ਦਾ ਜੇ ਦੱਸਿਆ ਜਾਵੇ, ਆਮਲਾ ਰਸਾਇਣ ਤਾਂ ਹੈ ਹੀ ਹੈ, ਇਹਦਾ ਬਾਲਾਂ ਦੇ ਵਿੱਚ ਬਹੁਤ ਅੱਛਾ ਟੋਨਿਕ ਹੈ। ਇਹ ਬਾਲਾਂ ਦੇ ਵਿੱਚ ਕਿਵੇਂ ਟੋਨਿਕ ਹੈ? ਇਹਦੇ ਵਿੱਚ ਵਿਟਾਮਿਨ ਸੀ ਹੈ, ਠੀਕ ਹੈ, ਵਿਟਾਮਿਨ ਈ ਹੈ, ਵਿਟਾਮਿਨ ਏ ਹੈ, ਪੋਲੀਫਿਨੋਲ ਹੈ, ਐਂਟੀਆਕਸੀਡੈਂਟ ਹੈ। ਜੇ ਹੁਣ ਮੈਂ ਆਪਣੀ ਉਹ ਗੱਲ ਕਰਾਂ, ਪਹਿਲਾਂ ਬਿਲਕੁਲ ਖਾਲੀ ਸੀਗਾ ਮੇਰਾ, ਜਦੋਂ ਮੈਂ ਐਲੋਪੈਥਿਕ ਪ੍ਰੈਕਟਿਸ ਬੜੇ ਬੜੇ ਹਸਪੀਟਲਾਂ 'ਚ ਪ੍ਰੈਕਟਿਸ ਕੀਤੀ ਹੈ, ਠੀਕ ਹੈ ਨਾ, ਟ੍ਰੇਨਿੰਗ ਕੀਤੀ ਹੈ, ਤੇ ਉਸ ਤੋਂ ਬਾਅਦ ਮੈਂ ਲਾਸਟ ਤੁਸੀਂ ਇਹ ਲਗਾਓ ਕਿ ਆਹ ਅਕਤੂਬਰ ਤੋਂ ਹੀ ਸਟਾਰਟ ਕੀਤਾ, ਜਦੋਂ ਆਮਲਾ ਆਉਣਾ ਸ਼ੁਰੂ ਹੁੰਦਾ। ਆਹ ਸਾਰੀ ਨਿਊ ਗਰੋਥ ਹੈ, ਇੱਥੇ ਬਿਲਕੁਲ ਖਾਲੀ ਸੀ ਮੇਰਾ ਪਹਿਲਾਂ, ਠੀਕ ਹੈ, ਸਾਰੀ ਨਵੀਂ ਗਰੋਥ ਹੈ। ਬਾਕੀ
ਅੱਛਾ, ਇਹ ਸਾਰੀ ਇਹੀ ਜੂਸ ਦਾ ਕਮਾਲ ਹੈ ਜੀ। ਇਹ ਫਿਰ ਤੁਸੀਂ ਜੂਸ ਆਪਣੇ ਵਾਸਤੇ ਤਾਂ ਨਹੀਂ ਬਣਾ ਰਹੇ ਸੀ?
ਹਾਂ ਨਹੀਂ, ਮੈਂ ਸਵੇਰੇ ਪੀਣਾ ਇਹ ਜੂਸ, ਮੈਂ ਡੇਲੀ ਸਵੇਰੇ ਖਾਲੀ ਪੇਟ ਉੱਠ ਕੇ ਪਹਿਲਾਂ ਸਵੇਰੇ ਇਹੀ ਜੂਸ ਪੀਣਾ ਮੈਂ ਸਵੇਰੇ, ਠੀਕ ਹੈ ਜੀ।
ਅੱਛਾ,
ਇਹਦੇ ਵਿੱਚ ਜਿੰਨਾ ਵੀ ਜਿਹੜੇ ਪ੍ਰੀਮੈਚੁਰ ਗ੍ਰੇਇੰਗ ਆਫ ਹੇਅਰ, ਮਤਲਬ ਸਮੇਂ ਤੋਂ ਪਹਿਲਾਂ ਵਾਲਾਂ ਦਾ ਚਿੱਟਾ ਹੋਣਾ, ਠੀਕ ਹੈ, ਉਹਦੇ ਲਈ ਵੀ ਬਹੁਤ ਅੱਛਾ ਹੈ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੈ। ਆਪਾਂ ਨੂੰ
ਤੁਸੀਂ ਫਿਰ ਇਹ ਵੱਡੀ ਮਾਤਰਾ 'ਚ ਬਣਾ ਕੇ ਰੱਖਦੇ ਹੋ ਜੀ ਜੂਸ? ਜਿਹੜਾ ਤਾਜ਼ੇ ਔਲਿਆਂ ਦਾ ਕੀ ਹੁੰਦਾ ਜੀ, ਅਗਰ ਕਿਸੇ ਨੇ, ਕਿਉਂਕਿ ਦੇਖੋ ਜੀ ਹਰੇਕ ਦੇ ਘਰ ਤੇ ਔਲਾ ਲੱਗਿਆ ਨਹੀਂ ਹੋਇਆ, ਹਰੇਕ ਦੇ ਘਰ ਨਹੀਂ ਵੀਟ ਗ੍ਰਾਸ ਵੀ ਹੈ ਨਹੀਂ, ਤੇ ਫਿਰ ਉਹ ਕੀ ਕਰਨ ਜੀ ਲੋਕ?
ਉਹਨਾਂ ਲਈ ਬੜਾ ਸੌਖਾ, ਜਿਹੜਾ ਵੀਟ ਗ੍ਰਾਸ ਆਪਾਂ ਘਰੇ ਉਗਾ ਸਕਦੇ ਹਾਂ। ਇਹ ਟਰੇਆਂ ਲੈ ਕੇ ਥੋੜ੍ਹੀ ਜਿਹੀ ਮਿੱਟੀ ਪਾਓ, ਆਪਾਂ ਉਹਦੇ ਵਿੱਚ ਜਿਸ ਤਰ੍ਹਾਂ ਕਣਕ ਦੇ ਜਿਹੜੇ ਸੀਡ ਨੇ ਉਹ ਲਗਾ ਦਿਓ, ਹਫ਼ਤੇ ਤੋਂ 10 ਦਿਨ ਦੇ ਵਿੱਚ ਇਹਦਾ ਜਿਹੜਾ 3 ਤੋਂ 4 ਇੰਚ ਦਾ ਪੌਦਾ ਬਣ ਜਾਊਗਾ, ਜ਼ਿਆਦਾ ਤੋਂ ਜ਼ਿਆਦਾ 15 ਦਿਨ ਚ ਬਣ ਜਾਊਗਾ, ਠੀਕ ਹੈ। ਵੀਟ ਗ੍ਰਾਸ ਤੁਹਾਡੇ ਘਰ ਹੋ ਗਿਆ। ਜਿਹੜਾ ਆਮਲਾ ਲੋਕਲ ਕਿਸੇ ਵੀ ਸਬਜ਼ੀ ਵਾਲੇ ਤੋਂ, ਕਿਸੇ ਵੀ ਫਰੂਟ ਵਾਲੇ ਤੋਂ ਤੁਹਾਨੂੰ ਆਮਲਾ ਮਿਲ ਜਾਊਗਾ। ਆਮਲੇ ਨੂੰ ਸਿੰਪਲ ਤੁਸੀਂ ਫਾੜੀਆਂ ਕਰੋ ਇਹਦੀਆਂ, ਨਿੰਬੂ ਨਿਚੋੜ ਲਓ, ਅੱਧਾ ਗਲਾਸ ਪਾਣੀ ਦਾ ਲਓ, ਕੋਸੇ ਪਾਣੀ ਦਾ, ਤੇ ਨਾਲ ਹੀ ਇਹਦਾ ਜੂਸ ਕੱਢ ਸਕਦੇ ਹੋ ਤੁਸੀਂ ਸਵੇਰੇ ਦੇ ਟਾਈਮ। ਜੂਸ ਕੱਢ ਕੇ ਇਹਦਾ ਨਾਲ ਤੁਸੀਂ ਇਹਨੂੰ ਰਗੜੋ, ਠੀਕ ਹੈ ਜੀ, ਬਣਾ ਕੇ ਤੁਸੀਂ ਘਰ ਪੀ ਸਕਦੇ ਹੋ।
ਪਰ ਡਾਕਟਰ ਸਾਹਿਬ ਦੱਸਾਂ ਜੀ ਕੀ ਹੈ, ਪਰ ਮਾਫ ਕਰਨਾ ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ, ਬਹੁਤ ਚੀਜ਼ਾਂ ਇਦਾਂ ਦੀ ਹੈਗੀਆਂ ਜੀ ਵੀ ਕਈ ਵਾਰ ਤਾਂ ਅਸੀਂ ਬ੍ਰੇਕਫਾਸਟ ਵੀ ਦਫ਼ਤਰ ਜਾ ਕੇ ਕਰਦੇ ਹਾਂ, ਤੇ ਇਹ ਨਿਚੋੜਨ ਦਾ, ਕੱਟਣ ਦਾ, ਬਣਾਉਣ ਦਾ ਇਹ ਬਹੁਤ ਵਾਰ ਨਹੀਂ ਟਾਈਮ ਵੀ ਹੁੰਦਾ ਜੀ, ਕਿਉਂਕਿ ਲਾਈਫ ਜਿਹੜੀ ਸਾਡੀ ਬੜੀ ਫਾਸਟ ਹੈ।
ਕਈ ਕੰਪਨੀਆਂ ਦੇ ਆਉਂਦੇ।
ਉਹਨਾਂ ਵਾਸਤੇ ਫਿਰ ਕੀ ਹੱਲ ਤੁਸੀਂ ਕੀਤਾ?
ਉਹਨਾਂ ਲਈ ਇਹੀ ਹੈ ਕਿ ਆਮਲੇ ਨੂੰ ਤੁਸੀਂ ਕਈ ਹੋਰ ਫਾਰਮ 'ਚ ਲੈ ਸਕਦੇ ਹੋ, ਜਿਸ ਤਰ੍ਹਾਂ ਪਾਊਡਰ ਫਾਰਮ 'ਚ ਵੀ ਆਉਂਦਾ, ਠੀਕ ਹੈ, ਜਾਂ ਆਪਾਂ ਇਹਨੂੰ ਕੈਂਡੀ ਫਾਰਮ 'ਚ ਲੈ ਸਕਦੇ ਹਾਂ, ਮੁਰੱਬੇ ਫਾਰਮ 'ਚ ਲੈ ਸਕਦੇ ਹਾਂ, ਚਟਨੀ ਬਣਾ ਲਓ ਫਿਰ। ਜਿਸ ਤਰ੍ਹਾਂ ਦੋਨੋਂ ਚੀਜ਼ਾਂ ਹੋ ਗਈਆਂ, ਚਟਨੀ ਬਣਾ ਕੇ ਤੁਸੀਂ ਸਟੋਰ ਕਰ ਸਕਦੇ ਹੋ 3-4 ਦਿਨ, ਨੋ ਇਸ਼ੂ। ਜਿਸ ਤਰ੍ਹਾਂ ਇਹਦੇ ਵਿੱਚ ਤੁਸੀਂ ਆਪਣਾ ਵੀਟ ਗ੍ਰਾਸ ਲਿਆ, ਆਮਲਾ ਲਿਆ, ਹਰੀ ਮਿਰਚ ਲੈ ਲਈ, ਪੁਦੀਨਾ ਲੈ ਲਿਆ, ਠੀਕ ਹੈ ਨਾ, ਸੈਂਦਾ ਨਮਕ ਆਪਣੀ ਮਰਜ਼ੀ ਦੇ ਹਿਸਾਬ ਨਾਲ, ਜਿੰਨਾ ਕੁ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਉਹਨੂੰ ਲੈ ਸਕਦੇ ਹਾਂ, ਠੀਕ ਹੈ, ਕਾਲੀ ਮਿਰਚ ਲੈ ਸਕਦੇ ਹੋ, ਅਦਰਕ ਲੈ ਸਕਦੇ ਹੋ, ਇਹਦੀ ਚਟਨੀ ਬਣਾ ਲਓ, ਠੀਕ ਹੈ ਜੀ। ਜਾਂ ਇਹਦੀ ਦੂਸਰੀ ਜਿਹੜੀ ਆਪਸ਼ਨ ਆਪਣੇ ਕੋਲੇ ਹੋਰ ਹੈ ਇਸ ਤੋਂ ਇਲਾਵਾ ਜਿਹੜੀ ਆਪਾਂ ਗੱਲ ਕਰਦੇ ਹਾਂ, ਠੀਕ ਹੈ, ਜਾਂ ਆਪਾਂ ਜਿਹੜਾ ਇਹਦੇ ਵਿੱਚ ਨਾ ਜਿਹੜਾ ਮੇਨ ਹੈ, ਇਹਨੂੰ ਆਪਾਂ ਜਿਹੜਾ ਆਪਾਂ ਸੌਖਾ ਲੈ ਸਕਦੇ ਹਾਂ, ਉਹ ਸਭ ਤੋਂ ਵਧੀਆ ਜਿਹੜਾ ਰਹਿੰਦਾ ਮੁਰੱਬਾ ਜਾਂ ਅਚਾਰ, ਪਰ ਉਹਦੇ ਉਸ ਤਰ੍ਹਾਂ ਗੁਣ ਘੱਟ ਜਾਂਦੇ ਨੇ, ਤੁਸੀਂ ਜਿੰਨੀ ਮਿਹਨਤ ਕਰ ਲਓਗੇ।
ਕਿੱਥੇ ਤਾਂ ਜੀ ਤਾਜ਼ਾ ਤੋੜ ਕੇ ਨਾਲ ਦੀ ਨਾਲ ਰਸ ਕੱਢ ਕੇ ਪੀਣਾ, ਕਿੱਥੇ ਤੇ ਸਟੋਰ ਕੀਤਾ ਹੋਇਆ ਔਲਾ, ਉਹਦੇ ਵਿੱਚ ਵੀ ਮੈਨੂੰ ਲੱਗਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਬਿਲਕੁਲ।
ਅੱਛਾ, ਤੇ ਫਿਰ ਇਹ ਜਿਹੜੀ ਇਹ ਚੀਜ਼ ਹੈਗੀ, ਹੁਣ ਅਸੀਂ ਜੂਸ ਕੱਢ ਲਿਆ ਵਾ ਇਹਦਾ ਔਲੇ ਦਾ, ਤੇ ਇਹਨੂੰ ਅਸੀਂ ਰਗੜ ਲਿਆ, ਇਸ ਤੋਂ ਬਾਅਦ ਫਿਰ ਕੀ ਕਰਨਾ ਹੈ ਜੀ? ਅਗਲਾ ਪ੍ਰੋਸੈਸ ਕੀ ਹੈ?
ਅਗਲਾ ਪ੍ਰੋਸੈਸ ਇਹਦੇ ਵਿੱਚ ਇਹੀ ਹੈ ਕਿ ਆਪਾਂ ਦੋਨਾਂ ਨੂੰ ਮਿਕਸ ਕਰਨਾ ਇਹਨਾਂ ਨੂੰ। ਜਿਸ ਤਰ੍ਹਾਂ ਇਹਦੇ ਵਿੱਚ ਆਮਲੇ ਦਾ ਜੂਸ ਹੋ ਗਿਆ, ਠੀਕ ਹੈ ਜੀ, ਆਮਲੇ ਦਾ ਜੂਸ ਆਪਾਂ ਨੇ ਵੀਟ ਗ੍ਰਾਸ ਜੂਸ ਨਾਲ ਮਿਕਸ ਕਰਨਾ ਹੈ, ਇੱਕ ਗ੍ਰੀਨ ਕਲਰ ਦਾ ਜਿਹਨੂੰ ਆਪਾਂ ਕਹਿ ਦਈਏ ਸਬਰਸ ਬਣ ਜਾਊਗਾ, ਅਸੀਂ ayurveda 'ਚ ਇਹਨੂੰ ਕਹਿੰਦੇ ਹਾਂ ਸਬਰਸ, ਠੀਕ ਹੈ ਨਾ, ਇੱਕ ਸੰਜੀਵਨੀ ਜੂਸ ਬਣ ਜਾਊਗਾ ਤੇ ਜਿਹੜਾ ਹਰ ਬਿਮਾਰੀ ਦੇ ਵਿੱਚ ਲਾਹੇਵੰਦ ਹੈ। ਜਿਹਨੂੰ ਮੋਟਾਪਾ ਹੈ, ਮੋਟਾਪੇ ਲਈ ਹੈ, ਜਿਹਨੂੰ ਬੀਪੀ ਹੈ, ਬੀਪੀ ਲਈ ਲਾਹੇਵੰਦ ਹੈ, ਜਿਹਨੂੰ ਸ਼ੂਗਰ ਹੈ, ਸ਼ੂਗਰ ਲਈ ਬਹੁਤ ਅੱਛਾ ਇਹਦਾ ਰਿਸਪੌਂਸ ਹੈ। ਜਾਂ ਆਪਾਂ ਗੱਲ ਕਰੀਏ ਜਿਹਨੂੰ ਆਪਾਂ ਫੈਟੀ ਲੀਵਰ ਹੈ, ਉਹਦੇ ਲਈ ਬਹੁਤ ਅੱਛਾ ਰਿਸਪੌਂਸ। ਵੀਟ ਗ੍ਰਾਸ ਦਾ ਜੂਸ ਹੋ ਗਿਆ, ਠੀਕ ਹੈ, ਉਹ ਛਾਣ ਰਹੇ ਨੇ। ਆਹ ਆਪਣਾ ਹੋ ਗਿਆ ਔਲੇ ਦਾ ਜੂਸ, ਠੀਕ ਹੈ ਜੀ।
ਅੱਛਾ,
ਇਹ ਦੋਨਾਂ ਨੂੰ ਆਪਾਂ ਮਿਕਸ ਕਰਨਾ, ਠੀਕ ਹੈ।
ਇਹ ਤੁਸੀਂ ਦੇਖੋ ਜਿਹੜਾ ਜੂਸ ਹੈਗਾ, ਦੁੱਖ ਤੋੜ ਮੂੰਹ ਖੋਲ ਤੰਦਰੁਸਤੀ ਦਾ ਜਿਹੜਾ ਜੂਸ ਹੈਗਾ ਉਹ ਬਣ ਰਿਹਾ ਹੈ। ਦੇਖੋ ਤੁਸੀਂ, ਇਹ ਜਿਹੜਾ ਵੀਟ ਗ੍ਰਾਸ ਦਾ ਜੂਸ ਕੱਢ ਕੇ ਅਸੀਂ ਇਹਦੇ ਚ ਪਾ ਲਿਆ ਤੇ ਔਲੇ ਦਾ ਜੂਸ ਵੀ ਅਸੀਂ ਇਹਦੇ ਚ ਪਾ ਲਿਆ। ਜੀ ਜੀ ਜੀ।
ਪਾਣੀ
ਸੋ ਇਹਦੇ ਚ ਇਹਨੂੰ ਇਸੇ ਤਰੀਕੇ ਨਾਲ ਪੀਣਾ, ਪਾਣੀ ਵੀ ਰਲਾਉਣਾ ਜੀ ਇਹਦੇ 'ਚ?
ਇਹਦੇ ਵਿੱਚ ਪਾਣੀ ਮਿਕਸ ਕਰਨਾ ਦੋ ਤੁਸੀਂ ਗਲਾਸ ਦੋ ਗਲਾਸ ਬਸ ਜਿੰਨੇ ਵੀ, ਠੀਕ ਹੈ, ਗਲਾਸ ਦੋ ਗਲਾਸ ਜਿੰਨਾ ਵੀ ਤੁਸੀਂ ਆਪਣਾ ਪੀ ਸਕਦੇ ਹੋ ਉਹਨਾਂ ਮਿਕਸ ਕਰ ਲਓ।
ਅੱਛਾ, ਕਿੰਨਾ ਕੁ ਜੀ? ਜੀ ਜੀ।
ਮਤਲਬ 20 ਗ੍ਰਾਮ ਇਹਦੇ ਵਿੱਚ, ਕਹਿਣ ਦਾ ਮਤਲਬ ਇਹ ਹੈ 20 ਗ੍ਰਾਮ ਵੀਟ ਗ੍ਰਾਸ ਹੋਣਾ ਚਾਹੀਦਾ, ਤੁਹਾਡੇ ਦੋ ਆਮਲੇ ਹੋਣੇ ਚਾਹੀਦੇ ਨੇ। ਪਾਣੀ ਚਾਹੇ ਤੁਸੀਂ ਇੱਕ ਜੱਗ ਬਣਾ ਲਓ ਇਹਨੂੰ, 1 ਲੀਟਰ ਬਣਾ ਲਓ, ਚਾਹੇ ਇੱਕ ਗਲਾਸ ਬਣਾ ਲਓ, ਉਹ ਤੁਹਾਡੀ ਕਪੈਸਿਟੀ ਹੈ ਤੁਸੀਂ ਕਿੰਨਾ ਪੀਣਾ।
ਅੱਛਾ। ਜੀ ਜੀ ਜੀ।
ਠੀਕ ਹੈ, ਮਤਲਬ ਜਿਹੜਾ ਤੁਹਾਡਾ ਆਪਣਾ ਡਰਾਈ ਜਿਹੜਾ ਇਨਗਰੀਡੀਐਂਟ ਨੇ ਉਹ 20 ਗ੍ਰਾਮ ਤੁਹਾਡਾ ਵੀਟ ਗ੍ਰਾਸ ਰਹਿਣਾ ਚਾਹੀਦਾ। ਬੜੇ ਆਮਲੇ ਨੇ ਤਾਂ ਦੋ ਆਮਲੇ ਹੋਣ, ਛੋਟੇ ਆਮਲੇ ਨੇ ਤਾਂ 3-4 ਵੀ ਹੋ ਸਕਦੇ ਨੇ।
ਤੁਸੀਂ ਦੇਖੋ, ਇਹ ਬਿਲਕੁਲ ਆਂਵਲੇ ਦਾ ਤਾਜ਼ਾ ਜਿਹੜਾ ਜੂਸ ਹੈਗਾ ਉਹ ਇੱਕਦਮ ਤਿਆਰ ਹੈ। ਸਮਝ ਲਓ ਵੀ ਇਹ ਜਿਹੜੇ ਔਲੇ ਦਰਖਤ ਦੇ ਵਿੱਚ ਜਿੰਨੀ ਜਾਨ ਹੈਗੀ ਆ, ਔਲੇ ਦੇ ਦਰਖਤ ਦੇ ਵਿੱਚ ਜਿੰਨੀ ਜਾਨ ਹੈਗੀ ਹੈ, ਤੇ ਇਹ ਉਸੇ ਤਰੀਕੇ ਦਾ ਜੂਸ ਹੈਗਾ। ਇਹ ਔਲੇ ਦਾ ਜੂਸ ਹੈ ਜਿਹੜਾ, ਇਹ ਦੇਖੋ ਉਸੇ ਤਰੀਕੇ ਦਾ ਜੂਸ ਹੈਗਾ। ਸਮਝ ਲਓ ਇੱਕ ਤਰ੍ਹਾਂ ਦਾ ਜੱਗ ਦੇ ਵਿੱਚ ਡਾਕਟਰ ਸਾਹਿਬ ਨੇ ਜਿਹੜਾ ਉਹ ਔਲਾ ਉਤਾਰ ਲਿਆ। ਅੱਛਾ ਡਾਕਟਰ ਸਾਹਿਬ, ਬੈਸਟ ਟਾਈਮ ਕਿਹੜਾ ਇਹਨੂੰ ਪੀਣ ਦਾ, ਕੰਜ਼ਿਊਮ ਕਰਨ ਦਾ ਬੈਸਟ ਟਾਈਮ ਕਿਹੜਾ ਹੈ ਜੀ?
ਜਿਹੜਾ ਇਹਦਾ ਬੈਸਟ ਟਾਈਮ ਹੈ ਵੈਸੇ ਤਾਂ ਉਹ ਖਾਲੀ ਪੇਟ ਹੈ, ਖਾਲੀ ਪੇਟ ਪੀਣਾ ਚਾਹੀਦਾ ਜਿਹੜਾ ਇਹਦਾ ਜੂਸ ਹੈ।
ਜੀ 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 ਜੀ।
ਖਾਲੀ ਪੇਟ ਮਤਲਬ ਕਿ ਸਵੇਰੇ ਉੱਠਦੇ ਸਾਰ ਹੀ ਤੁਸੀਂ ਰਾਤ ਨੂੰ ਆਪਣਾ ਬ੍ਰਸ਼ ਜਾਂ ਦਾਤਨ ਵਗੈਰਾ ਜੋ ਕਰਦੇ ਹੋ, ਰਾਤ ਨੂੰ ਦੰਦ ਸਾਫ਼ ਕਰਕੇ ਸਵੇਰੇ ਨਾ ਨਿਹਾਰ ਮੂੰਹ ਉੱਠ ਕੇ ਬਿਨਾਂ ਕੁਰਲੀ ਕੀਤੇ ਇਹ ਜੂਸ ਪੀਓ, ਠੀਕ ਹੈ ਨਾ। ਤੁਹਾਡਾ ਲੀਵਰ ਜਿੰਨਾ 24 ਘੰਟਿਆਂ ਦੇ ਵਿੱਚ ਸਾਰਾ ਕੁਝ ਜਿਹੜਾ ਆਪਾਂ ਗਲਤ ਖਾਣ ਪਾਨ ਕਰਦੇ ਹਾਂ, ਠੀਕ ਹੈ, ਪ੍ਰੋਟੀਨ ਲੈ ਲੈਂਦੇ ਹਾਂ ਜਾਂ ਆਪਾਂ ਸਪਾਈਸੀ ਫੂਡ ਜਾਂ ਆਪਾਂ ਫਾਸਟ ਫੂਡ ਜਿੰਨੇ ਲੈਂਦੇ ਹਾਂ, ਉਹ ਵਿਚਾਰਾ ਐਸਿਡਿਕ ਸਾਰਾ ਜਿੰਨਾ ਵੀ ਐਸਿਡਿਕ ਬਣ ਜਾਂਦਾ ਸਾਰਾ ਸਿਸਟਮ, ਠੀਕ ਹੈ ਜੀ। ਇਹਦੇ ਵਿੱਚ ਕੀ ਹੈ ਕਿ ਜਦੋਂ ਆਪਾਂ ਸਵੇਰੇ ਖਾਲੀ ਪੇਟ ਪੀਂਦੇ ਹਾਂ, ਜਿੰਨਾ 24 ਘੰਟਿਆਂ ਦਾ ਦੁੱਖ ਸਹਿਆ ਹੋਇਆ ਹੁੰਦਾ ਲੀਵਰ ਨੇ, ਉਹ ਸਵੇਰੇ ਸਵੇਰੇ ਸਾਫ਼ ਕਰ ਲੈਂਦੇ ਹਾਂ।
ਇਹ ਮੁੰਡੇ ਵਾਂਗੂ ਜਿਹੜੇ ਵਾਲ ਹੈਗੇ ਨੇ ਉਹ ਹੋ ਜਾਣਗੇ ਬਿਲਕੁਲ ਡਾਰਕ ਡਾਰਕ। ਪਹਿਲਾਂ ਤਾਂ ਇਹ ਵਿੱਚ ਨੂੰ ਸਫੈਦ ਸਫੈਦ ਝਲਕਣ ਲੱਗ ਗਏ ਸੀ ਮੁੰਡੇ ਦੇ ਵਾਲ ਇਹਦੇ।
ਇਹਦੇ ਥੋੜੇ ਜਿਹੇ ਹਲਕੇ ਜਿਹੇ ਵੀ ਹੋਣ ਲੱਗ ਗਏ ਸੀ ਪਿਛਲੇ, ਹੁਣ ਇਹ ਲਗਾਓ ਕਿ 2 ਤੋਂ 3 ਮਹੀਨਿਆਂ ਤੋਂ ਇਹ ਆਮਲੇ ਦਾ ਹੀ ਪੀ ਰਿਹਾ, ਵੈਸੇ ਵੀਟ ਗ੍ਰਾਸ ਦਾ ਨਹੀਂ ਪੀ ਰਿਹਾ, ਇਹ ਆਮਲੇ ਦਾ ਜੂਸ ਪੀ ਰਿਹਾ, ਠੀਕ ਹੈ ਨਾ।
ਹੂੰ ਹੂੰ।
ਹੁਣ ਜਿਹੜੇ ਝੜਨੇ ਤਾਂ ਬਿਲਕੁਲ ਬੰਦ ਹੀ ਹੋ ਗਏ ਨੇ।
ਅੱਛਾ, ਬੰਦ ਹੋ ਗਏ ਜੀ ਵਾਲ ਝੜਨੇ ਬਿਲਕੁਲ?
ਤੇ
ਹਾਂਜੀ, ਬਿਲਕੁਲ ਬੰਦ ਹੋ ਗਈ।
ਅੱਛਾ, ਕੀ ਬਾਤ ਹੈ।
ਇਹਦਾ ਤੁਸੀਂ ਸਵੇਰੇ ਖਾਲੀ ਪੇਟ ਪੀਓ ਤਾਂ ਆਪਾਂ ਗੱਲ ਕਰਦੇ ਸੀ ਨਾ ਵੀ ਬੈਸਟ ਟਾਈਮ ਇਹਦਾ ਕਿਹੜਾ, ਖਾਲੀ ਪੇਟ ਪੀਓ ਤਾਂ ਜ਼ਿਆਦਾ ਬੈਸਟ ਹੈ, ਸਵੇਰੇ ਨਿਹਾਰ ਮੂੰਹ, ਠੀਕ ਹੈ।
ਹੂੰ ਹੂੰ। ਜੀ। ਹੂੰ
ਅਗਰ ਤੁਸੀਂ ਲੱਗਦਾ ਕਿ ਨਹੀਂ ਸਵੇਰੇ ਨਹੀਂ ਲੈ ਸਕਦੇ, ਜਿਸ ਤਰ੍ਹਾਂ ਖਾਣਾ ਖਾਧੇ ਨੂੰ 2-3 ਘੰਟੇ ਹੋ ਗਏ, ਮਿਡ ਤੁਸੀਂ ਆਫਟਰਨੂਨ 11:30 11 ਵਜੇ ਵੀ ਲੈ ਸਕਦੇ ਹੋ, ਜਾਂ ਮਿਡ ਜਾਂ ਆਪਾਂ ਕਹਿ ਦਈਏ ਮਿਡ ਮਾਰਨਿੰਗ ਜਾਂ ਮਿਡ ਆਫਟਰਨੂਨ।
ਹੂੰ।
ਮਿਡ ਮਾਰਨਿੰਗ ਮਤਲਬ 11 11:30 ਵਜੇ ਲੈ ਸਕਦੇ, ਮਿਡ ਆਫਟਰਨੂਨ ਮਤਲਬ 3 3:30 4 ਵਜੇ ਲੈ ਸਕਦੇ ਹਾਂ, ਜਦੋਂ ਆਪਣੇ ਖਾਣਾ ਖਾਧੇ ਨੂੰ 2-2.5 ਘੰਟੇ ਹੋ ਗਏ ਨੇ, ਠੀਕ ਹੈ ਨਾ।
ਜੀ ਜੀ ਜੀ।
ਫਿਰ ਇਹਦੀ ਅਬਜ਼ੌਰਪਸ਼ਨ ਉਨੀ ਜ਼ਿਆਦਾ ਹੋਊਗੀ। ਅਗਰ ਤੁਸੀਂ ਸਵੇਰੇ ਖਾਲੀ ਪੇਟ ਲੈਂਦੇ ਹੋ ਤਾਂ ਇਹਦੀ ਅਬਜ਼ੌਰਪਸ਼ਨ ਬਹੁਤ ਜ਼ਿਆਦਾ ਹੋਊਗੀ, ਕਿਉਂਕਿ ਪੇਟ ਖਾਲੀ ਹੈ ਤੇ ਲੀਵਰ ਨੇ ਪਿਛਲੇ 24 ਘੰਟਿਆਂ ਦਾ ਜਿਹੜਾ ਦਰਦ ਸਿਹਾ ਹੈ, ਠੀਕ ਹੈ, ਜਿਹੜਾ ਆਪਣਾ ਗਲਤ ਖਾਣ ਪਾਨ ਹੈ, ਉਹਨੂੰ ਜਾਣ ਸਾਰ ਇਹ ਡੀਟੌਕਸੀਫਾਈ ਕਰ ਦਿੰਦਾ, ਸਾਫ਼ ਕਰ ਦਿੰਦਾ, ਸਾਬਣ ਦੀ ਤਰ੍ਹਾਂ ਜਿਹਨੂੰ ਆਪਾਂ ਕਹਿ ਦਈਏ ਲੀਵਰ ਨੂੰ ਧੋ ਦਿੰਦਾ। ਬਾਕੀ ਸਕਿਨ ਵੀ ਆਪਣੇ ਲੀਵਰ ਦੇ ਨਾਲ ਹੀ ਜੁੜੀ ਹੈ। ਅਗਰ ਤੁਸੀਂ ਆਪਣੇ ਲੀਵਰ ਨੂੰ ਸਾਫ਼ ਕਰ ਲਿਆ, ਹਾਰਟ ਵਾਲੀਆਂ ਪ੍ਰੋਬਲਮ ਵੀ ਲੀਵਰ ਦੇ ਨਾਲ ਹੀ ਜੁੜੀਆਂ ਨੇ। ਅਗਰ ਤੁਹਾਡਾ ਲੀਵਰ ਤੰਦਰੁਸਤ ਹੈ ਨਾ, ਤਾਂ ਤੁਹਾਡੇ ਬਾਡੀ ਦੇ ਵਿੱਚ ਤੰਦਰੁਸਤੀ ਹੈ।
ਅੱਛਾ, ਤੇ ਡਾਕਟਰ ਸਾਹਿਬ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਤੁਹਾਡੇ ਨਾਲ ਕਿਵੇਂ ਕਰ ਸਕਦੇ ਹਾਂ?
ਸਾਡਾ ਜਿਹੜਾ ਕਲੀਨਿਕ ਹੈ ਉਹ ਨਾਭਾ ਰੋਡ ਈਦਗਾਹ ਕਲੋਨੀ, ਕਿਲਾ ਰਹਿਮਤਗੜ੍ਹ, ਅਮਾਇਆ ਨੈਚੁਰਲ ਕਿਉਰ ਸੈਂਟਰ ਹੈ।
ਜੀ ਜੀ
ਬਾਕੀ ਜਿਹੜੇ ਨੰਬਰ ਨੇ, ਤੁਸੀਂ ਉਹਨਾਂ ਤੇ ਮੇਰੀ ਟੀਮ ਨਾਲ ਗੱਲ ਕਰ ਸਕਦੇ ਹੋ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਸਾਰਾ ਦੁੱਖ ਤੋੜ ਤੇ ਮੂੰਹ ਖੋਲ ਤੰਦਰੁਸਤੀ ਦਾ ਜਿਹੜਾ ਇਹ ਨੁਸਖਾ ਜੂਸ ਦੇਣ ਵਾਸਤੇ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ। ਪਰ ਇੱਕ ਗੱਲ ਹੋਰ ਹੈ ਕਿ ਔਲੇ ਦੇ ਦਰਖਤ ਹੇਠਾਂ ਖੜ ਕੇ ਤੇ ਔਲੇ ਦਾ ਜੂਸ ਪੀਣ ਦਾ ਮਜ਼ਾ ਹੈ ਜਿਹੜਾ, ਉਹ ਸ਼ਾਇਦ ਆਹਾ ਹਾ ਹਾ, ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਜੀ ਲੁਤਫ ਮੈਨੂੰ ਜ਼ਿੰਦਗੀ 'ਚ ਕਦੇ ਆਇਆ ਹੀ ਨਹੀਂ ਔਲੇ ਦੇ ਦਰਖਤ ਹੇਠਾਂ ਖੜ ਕੇ ਤੇ ਔਲੇ ਦਾ ਜੂਸ ਪੀਣ ਦਾ।
ਬਿਲਕੁਲ, ਇਹ ਚੀਜ਼ਾਂ ਨਾ ਪ੍ਰਕਿਰਤੀ ਜਿਹੜੀਆਂ ਚੀਜ਼ਾਂ ਨੇ ਆਪਣੇ ਨਾਲ ਜੁੜੀਆਂ ਹੋਈਆਂ ਨੇ। ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਨਾ ਵੀ ਇੱਥੇ ਬੈਠ ਕੇ ਕਿਉਂ ਬਣਾਇਆ, ਕਿਉਂਕਿ ਫਰੈਸ਼ ਜਿਹੜੀ ਚੀਜ਼ ਹੈ ਨਾ, ਉਹਦੇ ਆਪਣੇ ਅਲੱਗ ਹੀ ਗੁਣ ਨੇ। ਚਲੋ ਜਿਹੜੇ ਬੜੇ ਸ਼ਹਿਰਾਂ 'ਚ ਰਹਿੰਦੇ ਨੇ, ਉੱਥੇ ਚੀਜ਼ਾਂ ਨਹੀਂ ਪੋਸੀਬਲ। ਆਮਲਾ ਪਰ ਜਿਹੜਾ ਹੁਣ ਮੌਸਮ ਚੱਲਦਾ ਪਿਆ ਨਾ, ਮਿਡ ਅਪ੍ਰੈਲ ਤੱਕ ਤੁਹਾਨੂੰ, ਮਾਰਚ ਐਂਡ ਤੱਕ ਤੁਹਾਨੂੰ ਆਮਲਾ ਆਸਾਨੀ ਨਾਲ ਮਿਲ ਜਾਊਗਾ, ਠੀਕ ਹੈ ਨਾ? ਇਹ ਵਰਦਾਨ ਹੈ ਆਪਣੀ ਸਿਹਤ ਲਈ, ਹਰ ਬੰਦੇ ਨੂੰ ਖਾਣਾ ਚਾਹੀਦਾ ਆਮਲਾ। ਜੇ ਤੁਸੀਂ ਕੱਚਾ ਖਾ ਸਕਦੇ ਹੋ ਕੱਚਾ, ਨਹੀਂ ਤਾਂ ਜੂਸ ਕੱਢ ਕੇ ਲਓ, ਨਹੀਂ ਜੂਸ ਕੱਢ ਕੇ ਲੈ ਸਕਦੇ ਫਿਰ ਇਹਦੀ ਪਾਊਡਰ ਫਾਰਮ ਆਉਂਦੀ, ਉਹ ਤਾਂ ਕਿਸੇ ਵੀ ਮੌਸਮ 'ਚ ਮਿਲ ਜੂ। ਪਰ ਜਦੋਂ ਫਰੈਸ਼ ਆ ਰਿਹਾ, ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਆਪਾਂ ਨੂੰ ਫਰੈਸ਼ ਲੈਣਾ ਚਾਹੀਦਾ ਇਹ, ਠੀਕ ਹੈ ਨਾ? ਉਹਦਾ ਬਹੁਤ ਜ਼ਿਆਦਾ ਫਾਇਦਾ ਹੈ ਆਪਾਂ ਨੂੰ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਕਿਸ ਤਰੀਕੇ ਨਾਲ ਜਿਹੜਾ ਅਸੀਂ ਵੀਟ ਗ੍ਰਾਸ ਤੇ ਔਲੇ ਨੂੰ ਇਕੱਠਾ ਕਰਕੇ ਉਹਨਾਂ ਦੀ ਤਾਕਤ ਹੈਗੀ ਹੈ ਕਈ ਗੁਣਾ ਜ਼ਿਆਦਾ ਵਧਾ ਸਕਦੇ ਹਾਂ, ਔਰ ਚਾਹੇ ਪੇਟ ਦੇ ਰੋਗ ਹੋਣ, ਹਾਰਟ ਦੇ ਰੋਗ ਹੋਣ, ਵਾਲਾਂ ਦੇ ਰੋਗ ਹੋਣ, ਚਮੜੀ ਦੇ ਰੋਗ ਹੋਣ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹਦੇ ਵਾਸਤੇ ਜਿਹੜਾ ਇਹ ਜੂਸ ਹੈਗਾ, ਦੁੱਖ ਤੋੜ ਤੰਦਰੁਸਤੀ ਦਾ ਮੂੰਹ ਖੋਲ ਜਿਹੜਾ ਜੂਸ ਹੈਗਾ, ਇਹ ਕੰਮ ਜ਼ਰੂਰ ਕਰੇਗਾ। ਧੰਨਵਾਦ।